ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅੱਜ ਨਾਭਾ ਵਿਖੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਸ਼ੰਭੂ ਬੈਰੀਅਰ ਉੱਪਰ ਕਿਸਾਨਾਂ ਉੱਪਰ ਲਾਠੀਚਾਰਜ ਕਰਨ ਦੇ ਰੋਸ ਵਜੋਂ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਗਿਆ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਸਰਕਾਰਾਂ ਕਿਸਾਨਾਂ ਤੇ ਜ਼ਬਰ ਕਰ ਰਹੀਆਂ ਹਨ, ਜਿਹੜਾ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਪੁਤਲਾ ਫੂਕਿਆ ਜਾ ਰਿਹਾ ਜੀ। ਇਹ ਜਿਹੜਾ ਲਾਠੀ ਚਾਰਜ ਹੋਇਆ ਕਿਸਾਨਾਂ ਤੇ shambhuborder, ਖਨੌਰੀ ਬਾਰਡਰ ਤੇ ਹੋਰ ਹਰਿਆਣਾ ਦੀ ਸਰਕਾਰ ਨੇ, ਬੀਜੇਪੀ ਸਰਕਾਰ ਨੇ ਜਿਹੜਾ ਲਾਠੀ ਚਾਰਜ ਕਰਿਆ, ਉਹਦੇ ਵਿਰੋਧ ਦੇ ਵਿੱਚ ਮੋਦੀ ਦਾ, ਅਮਿਤ ਸ਼ਾਹ ਦਾ ਪੁਤਲਾ ਫੂਕਿਆ ਜਾ ਰਿਹਾ ਜੀ ਐਸਡੀਐਮ ਦਾ ਆਫਿਸ ਨਾਭਾ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ।
ਸੀਆਈਏ ਦੋ ਦੀ ਟੀਮ ਨੇ ਗ੍ਰੀਨ ਬਿਹਾਰ ਕਲੋਨੀ ਜਗਾਦਰੀ ਯਮੁਨਾ ਨਗਰ ਦੇ ਰਹਿਣ ਵਾਲੇ ਫਜਰੂਲ ਹੱਕ ਦੇ ਘਰ ਲੁੱਟ ਦੀ ਵਾਰਦਾਤ ਨੂੰ ਟ੍ਰੇਸ ਕੀਤਾ। ਪਤਾ ਲੱਗਾ ਹੈ ਕਿ ਪੀੜਿਤ ਔਰਤ ਅਤੇ ਉਸ ਦੇ ਅਧੀਨ ਕੰਮ ਕਰਨ ਵਾਲੇ ਨੌਜਵਾਨ ਨੇ ਲੁੱਟ ਦੀ ਯੋਜਨਾ ਬਣਾ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਪਰਿਵਾਰ ਦੇ ਸਾਰੇ ਮੈਂਬਰਾਂ ਦੇ ਹੱਥ ਬੰਨੇ ਹੋਏ ਸਨ ਅਤੇ ਉਹਨਾਂ ਦੇ ਮੂੰਹ ਤੇ ਟੇਪ ਵੀ ਲਗਾਈ ਗਈ ਸੀ। ਇਸ ਤੋਂ ਬਾਅਦ ਉਹਨਾਂ ਨੂੰ ਚਾਕੂ ਦੀ ਨੋਕ ਤੇ ਡਰਾ ਧਮਕਾ ਕੇ ਘਰ ਚੋਂ ਸਾਢੇ ਅੱਠ ਲੱਖ ਰੁਪਏ ਨਗਦ ਅਤੇ ਗਿਆਰਾਂ ਤੋਲੇ ਸੋਨੇ ਦੇ ਗਹਿਣੇ ਲੁੱਟ ਲਏ। ਮੁਲਜ਼ਮਾਂ ਨੇ ਉਸ ਦੀ ਅਤੇ ਉਸ ਦੀ ਪਤਨੀ ਦੀ ਵੀ ਕੁੱਟਮਾਰ ਕੀਤੀ ਤੇ ਉਸਨੇ ਧਮਕੀ ਵੀ ਦਿੱਤੀ ਕਿ ਜੇਕਰ ਉਸਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਤਾਂ ਉਸਦੇ ਪਰਿਵਾਰ ਨੂੰ ਮਾਰ ਦਿੱਤਾ ਜਾਵੇਗਾ। ਮੁਲਜ਼ਮ ਉਸ ਦਾ ਮੋਬਾਈਲ ਵੀ ਲੈ ਗਏ ਤੇ ਇਸ ਸ਼ਿਕਾਇਤ ਤੇ ਪੁਲਿਸ ਨੇ ਧਾਰਾ ਤਿੰਨ ਸੌ ਪਚਾਨਵੇਂ, ਤਿੰਨ ਸੌ ਸਤਾਨਵੇਂ ਤਹਿਤ ਕੇਸ ਦਰਜ ਕੀਤਾ ਸੀ।
आ, पुलिस को एक शिकायत मिली थी सात फरवरी को कि बुढ़िया चौकी के ग्रीन विहार कॉलोनी के पास एक व्यक्ति रहते हैं फजरुल हक, और उनके घर में डकैती हुई है और उनके घर में कुछ लोग आए, उनके परिवार वालों को चाकू की नोक पे वहाँ पे धमकाकर उनके घर से कैश और जेवरात चोरी करके ले गए। इस मामले में सीआईए टू की टीम ने तीन लोगों को गिरफ्तार किया है, जिसमें ए नजमुल हक उर्फ पवन और एमडी वीरेन और पश्चिम बंगाल निवासी शहनाज भी हैं, भी शामिल हैं। और इन लोगों के गिरोह में और भी लोग हैं जिनके जिनके गिरफ्तार किया जाएगा। अभी जो आरोपी रिमांड पे हैं उनको जहाँ पे भी बाकी लोगों के ठिकाने हैं वहाँ ले जाके गिरफ्तार किया जाएगा। हाँ जी, इसके बारे में भी हम उनके जो उनसे बायोलॉजिकल सैंपल्स हैं, फिंगरप्रिंट वगैरह हम भेजेंगे और इनके जो पहले क्रिमिनल हिस्ट्री है उसको भी सर्च करवाएंगे। सभी जगह कंट्री के सभी स्टेट्स को भेज के सर्च करवाएंगे।
ਇੱਕ ਪਾਸੇ ਸ਼ੰਭੂ ਸਰਹੱਦ ਤੇ ਪੂਰੀ ਤਰ੍ਹਾਂ ਨਾਲ ਤਣਾਅ ਦਾ ਮਾਹੌਲ ਬਣਿਆ ਹੈ, ਉੱਥੇ ਦੂਜੇ ਪਾਸੇ ਤਣਾਅ ਦੇ ਨਾਲ-ਨਾਲ ਸਰਹੱਦ ਤੇ ਹੀ ਪਤੰਗ ਉਡਾ ਕੇ ਇੱਕ ਪੱਥਰ ਨਾਲ ਦੋ ਪੰਛੀਆਂ ਨੂੰ ਮਾਰ ਰਹੇ ਹਨ, ਜਿਸ ਨਾਲ ਕਿਸਾਨ ਵੀ ਦਿਨ ਰਾਤ ਆਨੰਦ ਮਾਣ ਰਹੇ ਹਨ ਬਸੰਤ ਪੰਚਮੀ ਦਾ। ਦੂਜੇ ਪਾਸੇ ਉਹਨਾਂ ਲੋਕਾਂ ਦਾ ਕਹਿਣਾ ਹੈ ਕਿ ਹਰਿਆਣਾ ਵਾਲੇ ਪਾਸਿਓਂ ਜੋ ਅਥਰੂ ਗੈਸ ਦੇ ਗੋਲੇ ਬਾਰ-ਬਾਰ ਦਾਗੇ ਜਾ ਰਹੇ ਹਨ, ਹੁਣ ਇਹਨਾਂ ਪਤੰਗਾਂ ਨਾਲ ਉਹਨਾਂ ਡਰੋਨਾਂ ਨੂੰ ਜ਼ਮੀਨ ਤੇ ਉਤਾਰਿਆ ਜਾਵੇਗਾ। ਹਾਲਾਂਕਿ ਵੱਡੀ ਗਿਣਤੀ ਵਿੱਚ ਲੋਕ ਇਕੱਠੇ ਹੋ ਗਏ ਹਨ ਤੇ ਸ਼ੰਭੂ ਸਰਹੱਦ ਤੇ ਅਜਿਹੀ ਸਥਿਤੀ ਵਿੱਚ ਇਹਨਾਂ ਕਿਸਾਨਾਂ ਦੇ ਨਾਲ-ਨਾਲ ਮਹਿਲਾ ਕਿਸਾਨ ਵੀ ਸਰਹੱਦ ਤੇ ਮੋਢੇ ਨਾਲ ਮੋਢਾ ਜੋੜ ਕੇ ਖੜੀਆਂ ਹਨ।
ਪਤੰਗ ਉਡਾ ਰਹੇ, ਨਾਲੇ ਬਸੰਤ ਪੰਚਮੀ ਮਨਾ ਰਹੇ ਆ ਤੇ ਨਾਲੇ ਡਰੋਨ ਸੁੱਟਣ ਵਾਸਤੇ ਇਹ ਉਡਾ ਰਹੇ ਆ। ਇਹਦੇ ਨਾਲ ਡਰੋਨ ਨੀਚੇ ਆ ਜਾਏਗਾ, ਡਰੋਨ ਇਹਦੇ ਨਾਲ ਅਟ ਜਾਏਗਾ ਨਾ,
ड्रोन नीचे खींचेंगे, ड्रोन इसके फंसाएंगे ड्रोन इसमें।
ਨੀਚੇ ਫੇਂਕ ਕੇ ਛੱਡेंगे ਅੱਜ ਉਸਕੋ, ਡਰੋਨ ਕੋ।
ਜਾਂ ਤਾਂ
ਜਿਹੜਾ ਮਰਜ਼ੀ ਆਏ ਡਰੋਨ, ਅੱਜ ਡਰਨਾ ਨਹੀਂ ਆ।
ਚਾਰ ਸੌ
ਅੱਜ ਅਸੀਂ ਡਰੋਨ ਸੁੱਟ ਕੇ ਫੇਰ ਹੀ ਹਟਣਾ ਜੀ।
ਜ਼ਾਹਿਰ ਕਰ ਰਹੇ, ਸਾਡਾ ਮਕਸਦ ਹੈ ਡਰੋਨ ਸੁੱਟਣਾ ਤੇ ਆਪਾਂ ਡਰੋਨ ਨੀਚੇ ਸੁੱਟਣਾ ਬਸ।
ਬਸ ਅਸੀਂ ਆਪਣੇ ਹੱਕ ਲੈਣੇ ਕਿਸੇ ਨਾ ਕਿਸੇ ਤਰੀਕੇ ਨਾਲ, ਬਸ
ਖੁਸ਼ੀ ਸਾਡੇ ਲਈ ਕੋਈ ਜ਼ਾਹਿਰ ਖੁਸ਼ੀ ਸਾਡੇ ਲਈ ਉਦੋਂ ਜ਼ਾਹਿਰ ਹੋਏਗੀ ਜਦੋਂ ਦਿੱਲੀ ਪਹੁੰਚਾਂਗੇ। ਦਿੱਲੀ ਪਹੁੰਚ ਕੇ ਖੁਸ਼ੀ ਮਨਾਵਾਂਗੇ ਆਪਣੀ।
ਸਾਨੂੰ ਮਜਬੂਰ ਕਰਤਾ ਸਰਕਾਰ ਨੇ।
ਜੈ ਜਵਾਨ ਜੈ ਕਿਸਾਨ ਦਾ ਨਾਰਾ।
ਜੁਗਾੜ ਲਾਇਆ ਅਸੀਂ, ਉਹਨਾਂ ਨੇ ਲਾਇਆ, ਸਰਕਾਰ ਨੇ ਤਾਕਤ ਲਾਈ ਤੇ ਅਸੀਂ ਜੁਗਾੜ ਲਾਇਆ ਵਾ।
ਜੱਟ ਜੁਗਾੜੀ ਹੁੰਦੇ ਨੇ ਸਰ, ਜੱਟ ਜੁਗਾੜੀ ਹੁੰਦੇ ਨੇ, ਜੁਗਾੜ ਲਾ ਲਿਆ ਆਪਾਂ।
ਕਿਸਾਨ ਜੱਟ ਜੁਗਾੜੀ ਹੁੰਦਾ। ਜੇ ਅਸੀਂ ਪੂਰੇ ਦੇਸ਼ ਨੂੰ ਅਨਾਜ ਪੈਦਾ ਕਰਕੇ ਦੇ ਸਕਦੇ ਹਾਂ ਤੇ ਇਹਦਾ ਡਰੋਨ ਵੀ ਸੁੱਟ ਸਕਦੇ ਹਾਂ। ਉਹਨਾਂ ਕਹਾ ਹੋਰ ਲਿਆ ਬੰਬ ਸੁੱਟ, ਕਿੰਨੇ ਸੁੱਟੇ ਜਾਂਦੇ?
ਸੁੱਟ ਸਕਦੇ ਆ। ਹਾਂ, ਜਿੰਨੇ ਮਰਜ਼ੀ ਸੁੱਟ, ਅਸੀਂ ਜ਼ਰੂਰ ਲੜਾਂਗੇ,
ਅਸੀਂ ਲੜਾਂਗੇ, ਲੜਾਂਗੇ ਤੇ ਦਿੱਲੀ ਜਾਵਾਂਗੇ, ਤੇਰੇ ਵਾਅਦੇ ਦਾਅਵੇ ਤੈਨੂੰ ਯਾਦ ਕਰਾ ਕੇ ਆਵਾਂਗੇ ਜਿੰਨੇ ਤੂੰ ਸਾਡੇ
ਦਿੱਲੀ ਕੂਚ ਕਰਕੇ ਆਵਾਂਗੇ।
ਆਪਣੇ ਹੱਕ ਲੈ ਕੇ ਆਵਾਂਗੇ ਪੂਰੇ।
ਨਾਲ ਕੀਤੇ ਆ। ਆਪਣੇ ਹੱਕ ਲੈ ਕੇ ਆਵਾਂਗੇ, ਉਹ ਵੀ ਉਹ ਜਿਹੜੇ ਇਹਨੇ ਵਾਅਦਾ ਕੀਤਾ ਮੋਦੀ ਸਰਕਾਰ ਨੇ, ਇਹ ਕੀ ਜਾਣਦਾ।
ਹਾਂ, ਪੂਰੇ ਪੂਰੇ ਹੱਕ ਲੈ ਕੇ ਆਉਣੇ ਲਾਉਣੇ, ਜੋ ਮਰਜ਼ੀ ਹੋ ਜੇ।
ਗੁੱਡੀਆਂ ਉਡਾ ਰਹੇ ਹੋ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ, ਇਹ ਜੀ ਗੁੱਡੀਆਂ ਤਾਂ ਉਡਾਈਆਂ ਰਾਹੀਂ ਜਾ ਰਹੇ ਆ ਵੀ ਉਧਰੋਂ ਆਰਮੀ ਵੱਲੋਂ ਡਰੋਨ ਭੇਜਦੇ ਆ ਜੀ, ਉਹਦੇ ਨਾਲ ਡਰੋਨ ਨਾਲ ਗੋਲੇ ਸੁੱਟ ਕੇ ਜਾਂਦੇ ਆ। ਜਿੱਥੇ ਸੰਗਤ ਦਾ ਇਕੱਠ ਹੁੰਦਾ ਉੱਥੇ ਗੋਲੇ ਸੁੱਟ ਕੇ ਜਾਂਦੇ ਆ ਜੀ। ਇਹਨਾਂ ਨਾਲ ਇਹ ਵੀਰਾਂ ਨੇ ਫਿਰ ਗੁੱਡੀਆਂ ਉਡਾਈਆਂ ਵਾ ਵੀ ਡਰੋਨ ਨੂੰ ਸੁੱਟਣ ਵਾਸਤੇ ਉਡਾਈਆਂ, ਡਰੋਨ ਨਾਲ ਡੋਰ ਉਡਾ ਕੇ ਤੇ ਉਹਨੂੰ ਥੱਲੇ ਸੁੱਟਣ ਵਾਸਤੇ ਗੁੱਡੀਆਂ ਉਡਾਈਆਂ ਜਾ ਰਹੀਆਂ ਜੀ ਇਹਨਾਂ ਨੂੰ। ਤੇ ਖੁਸ਼ੀ ਨਹੀਂ ਆ ਜੀ, ਇਹ ਹੁਣ ਬਸੰਤ ਪੰਚਮੀ ਇੱਕ ਖੁਸ਼ੀ ਦੇ ਤੌਰ ਤੇ ਮਨਾਈ ਜਾਂਦੀ ਆ। ਇੱਥੇ ਵੇਖੋ ਕਿਸਾਨਾਂ ਦੇ ਨਾਲ ਧੱਕਾ ਕਰ ਰਹੇ ਆ ਜੀ, ਬਹੁਤ ਜ਼ਿਆਦਾ ਧੱਕਾ ਕਰ ਰਹੇ ਆ। ਉਧਰੋਂ ਗੈਸ ਦੇ ਜ਼ਹਿਰੀਲੀ ਗੈਸ ਦੇ ਗੋਲੇ ਸੁੱਟ ਰਹੇ ਆ ਜੀ, ਕਿਸਾਨਾਂ ਨੂੰ ਸਾਹ ਨਹੀਂ ਆ ਰਿਹਾ। ਇਹ ਕਿਸਾਨਾਂ ਨਾਲ ਬਹੁਤ ਹੀ ਜ਼ਿਆਦਾ ਧੱਕਾ ਕਰ ਰਿਹਾ, ਡਰੋਨ ਰਾਹੀਂ ਗੋਲੇ ਸੁੱਟ ਰਹੇ ਨੇ, ਉੱਦਾਂ ਫਾਇਰਿੰਗ ਜੀ ਕਰ ਰਹੇ ਨੇ, ਪਲਾਸਟਿਕ ਦੀਆਂ ਗੋਲੀਆਂ ਮਾਰ ਰਹੇ ਨੇ ਪੱਟਾਂ 'ਚ। ਸੌ ਡੇਢ ਸੌ ਮੁੰਡਾ ਇਹਨਾਂ ਨੇ ਜ਼ਖਮੀ ਕਰਕੇ ਸੁੱਟ ਦਿੱਤਾ ਵਾ। ਇਸ ਕਰਕੇ ਹੁਣ ਜਿਹੜੇ ਕਿਸਾਨ ਵੀਰ ਉਹ ਪ੍ਰਬੰਧ ਕਰ ਰਹੇ ਆ, ਗਿੱਲੀਆਂ ਬੋਰੀਆਂ ਕਰਕੇ ਰੱਖੀਆਂ ਵਾ, ਪਾਣੀ ਦੇ ਟੈਂਕਰ ਆ, ਪੰਪਾਂ ਸਪਰੇਆਂ ਵਾਲੀਆਂ ਲੱਗੀਆਂ ਪਈਆਂ ਵਾ ਵੀ ਗੋਲਿਆਂ ਦੇ ਧੂੰਏਂ ਤੋਂ ਬਚਾਅ ਕਰਨ ਵਾਸਤੇ ਜੀ। ਬਹੁਤ ਜ਼ਿਆਦਾ ਧੱਕਾ ਕਰ ਰਹੇ ਆ ਜੀ। ਕਿਸਾਨ ਆਪਣੇ ਹੱਕ ਲੈਣ ਵਾਸਤੇ ਇੱਥੇ ਆਏ ਆ ਤੇ ਇਹ ਨਜਾਇਜ਼ ਧੱਕਾ ਕਰ ਰਹੇ ਆ ਵੀ ਜਿਵੇਂ ਹਿੰਦੁਸਤਾਨ ਦੇ ਬਾਹਰੋਂ ਆਏ ਹੁੰਦੇ ਆ ਜੀ। ਅਸੀਂ ਹਿੰਦੁਸਤਾਨੀ ਆ ਜੀ, punjab ਵੀ ਹਿੰਦੁਸਤਾਨ ਦੇ ਵਿੱਚ ਹੀ ਆਉਂਦਾ ਸੀ। ਇਹ ਬਾਹਰੋਂ ਬਾਹਰੋਂ ਕਿਹੜਾ ਆਇਆ ਇੱਥੇ ਆਪਣੇ ਹੱਕ ਲੈਣ ਵਾਸਤੇ ਆਏ ਆ। ਇਹ ਇਹਨਾਂ ਨਾਲ ਧੱਕਾ ਕਰ ਰਹੇ ਨੇ, ਗੈਸ ਦੇ ਗੋਲੇ ਮਾਰ ਰਹੇ ਨੇ, ਪਟਾਕੇ ਮਾਰ ਰਹੇ ਨੇ, ਕੱਚੀਆਂ ਗੋਲੀਆਂ ਮਾਰ ਰਹੇ ਨੇ ਪੱਟਾਂ ਦੇ ਵਿੱਚ।
S S P Khanna Amneet Kondal I P S press ਨੂੰ ਜਾਣਕਾਰੀ ਦਿੰਦੇ ਦੱਸਿਆ ਕਿ Sukh Amrit Singh D S P I Khanna, Harjinder Singh D S P Khanna incharge technical unit Khanna ਅਤੇ ਮੁੱਖ ਅਫਸਰ ਥਾਣਾ ਸਿਟੀ ਖੰਨਾ ਸਮੇਤ ਪੁਲਿਸ ਪਾਰਟੀ ਨੇ ਜਾਅਲੀ ਡੀਐਸਪੀ ਨੂੰ ਗ੍ਰਿਫਤਾਰ ਕੀਤਾ ਹੈ। ਇਹ ਸ਼ਖਸ ਭੋਲੇ ਭਾਲੇ ਲੋਕਾਂ ਨੂੰ ਬਰਗਲਾ ਫੁਸਲਾ ਕੇ ਉਹਨਾਂ ਦਾ ਸਰਕਾਰੀ ਦਫ਼ਤਰਾਂ ਵਿੱਚ ਕੰਮ ਕਰਵਾਉਣ ਬਦਲੇ ਉਹਨਾਂ ਪਾਸੋਂ ਪੈਸੇ ਲੈ ਕੇ ਆਪਣੇ ਮੋਬਾਈਲ ਫੋਨ ਤੋਂ ਸਰਕਾਰੀ ਅਧਿਕਾਰੀਆਂ ਕਰਮਚਾਰੀਆਂ ਨੂੰ ਆਪਣੀ ਪਹਿਚਾਣ ਡੀਐਸਪੀ ਵਿਜੀਲੈਂਸ ਬਿਊਰੋ ਦੱਸ ਕੇ ਸਰਕਾਰੀ ਦਫ਼ਤਰਾਂ ਵਿੱਚ ਫੋਨ ਕਰਕੇ ਠੱਗੀਆਂ ਮਾਰਦਾ ਸੀ।
ਅੱਜ ਦੀ ਪ੍ਰੈਸ ਕਾਨਫਰੰਸ ਦਾ ਮੋਟਿਵ ਹੈ ਜੀ, ਖੰਨਾ ਪੁਲਿਸ ਨੂੰ ਇੱਕ ਕਾਫੀ ਦੇਰ ਤੋਂ ਜੋ ਸਾਨੂੰ ਹੁਣ ਪਤਾ ਲੱਗਿਆ ਹੈ ਕਿ ਇੱਕ ਇੱਥੇ ਦਾ ਖੰਨੇ ਦਾ ਵਸਨੀਕ ਜੋ ਆਪਣੇ ਆਪ ਨੂੰ ਫੇਕ, ਜੋ ਆਪਣੇ ਆਪ ਨੂੰ ਡੀਐਸਪੀ, ਵਿਜੀਲੈਂਸ ਬਿਊਰੋ ਦਾ ਡੀਐਸਪੀ ਕਹਿ ਕੇ ਲੋਕਾਂ ਨੂੰ ਠੱਗੀਆਂ ਮਾਰਦਾ ਸੀਗਾ, ਉਹਨੂੰ ਸਾਡੀ ਖੰਨਾ ਪੁਲਿਸ ਨੇ ਬਹੁਤ ਹੀ ਸੂਝ-ਬੂਝ ਔਰ ਮੁਸਤੈਦੀ ਨਾਲ ਕੱਲ ਕਾਬੂ ਕੀਤਾ। ਤੇ ਉਹਦੀ ਡਿਟੇਲ 'ਚ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਹਦੀ ਜਿਹੜੀ ਸਾਡੀ ਆਪਰੇਸ਼ਨ ਸੀਗਾ, ਇਹਨੂੰ ਸੁਪਰਵਾਈਜ਼ ਐਸਪੀਡੀ ਸੌਰਵ ਜਿੰਦਲ, ਉਹਨਾਂ ਦੇ ਨਾਲ ਡੀਐਸਪੀ ਡੀ ਸੁਖਮਰਿਤ ਸਿੰਘ ਔਰ ਡੀਐਸਪੀ ਖੰਨਾ, ਉਹਨਾਂ ਦੀ team, S H O city one inspector Manpreet ਔਰ ਸਾਡਾ ਇੰਚਾਰਜ ਟੈਕਨੀਕਲ ਸੈੱਲ ਸਿਮਰਨਜੀਤ ਸਿੰਘ, ਇਹਨਾਂ ਸਾਰਿਆਂ ਨੇ ਮਿਲ ਕੇ ਇਹਨੂੰ ਸਕਸੈਸਫੁਲ ਕੀਤਾ। ਕੱਲ ਸਾਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਆਈ ਸੀਗੀ ਜੀ ਕਿ ਇੱਕ ਰਮਨਦੀਪ ਸਿੰਘ ਵਾਸੀ ਵਾਰਡ ਨੰਬਰ ਸੋਲਾਂ, ਆਲੂਵਾਲੀਆ ਮੁਹੱਲਾ, ਖੰਨਾ, ਇੱਥੋਂ ਦਾ ਰਹਿਣ ਵਾਲਾ ਹੈ, ਜਿਹੜਾ ਜਿਹੜੇ ਭੋਲੇ ਭਾਲੇ ਲੋਕ ਹੁੰਦੇ ਆ ਉਹਨਾਂ ਨੂੰ ਵਰਗਲਾ ਫੁਸਲਾ ਕੇ ਉਹਨਾਂ ਨੂੰ ਸਰਕਾਰੀ ਜਿਹੜੇ ਵੀ ਉਹਨਾਂ ਨੂੰ ਕੰਮ ਹੁੰਦੇ ਆ ਸਰਕਾਰੀ ਆਫਿਸਸ ਦੇ, ਚਾਹੇ ਉਹ ਪੁਲਿਸ ਦਾ ਹੋਏ ਜਾਂ ਕੋਈ ਐਡਮਿਨਿਸਟ੍ਰੇਟਿਵ ਜਾਂ ਹੋਰ ਵੀ ਕਿਸੇ ਵੀ ਤਰ੍ਹਾਂ ਦੇ ਸਰਕਾਰੀ ਕੰਮ, ਉਹਨਾਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਸ਼ੋ ਆਪਣੇ ਫੋਨ ਤੋਂ ਸ਼ੋ ਕਰਦਾ ਹੈ ਕਿ ਮੈਂ ਇੱਕ ਡੀਐਸਪੀ ਹੈਗਾ ਵਿਜੀਲੈਂਸ ਬਿਊਰੋ 'ਚ ਤੇ ਮੇਰੀ ਪੂਰਾ ਅਸਰ ਰਸੂਖ ਹੈਗਾ। ਉਹਦੇ ਥਰੂ ਲੋਕਾਂ ਨੂੰ ਠੱਗੀਆਂ ਮਾਰਦਾ ਔਰ not just ਦਿਸ, ਉਹਨੇ ਲੋਕਾਂ ਨੂੰ ਇੰਪ੍ਰੈਸ ਕਰਨ ਲਈ ਜਾਂ ਉਹਨਾਂ ਤੇ ਆਪਣਾ ਇਨਫਲੂਐਂਸ ਬਣਾਉਣ ਲਈ ਇੱਕ ਲਾਇਸੈਂਸਡ ਵੈਪਨ ਵੀ ਰੱਖਿਆ ਹੋਇਆ ਹੈ। ਸੋ ਜਿਹੜੀ ਸਾਡੀ ਇਹ ਇਨਫੋਰਮੇਸ਼ਨ ਸੀ, ਇਸ ਦੇ ਬੇਸ ਤੇ ਸਿਟੀ ਐਸਐਚਓ ਸਿਟੀ ਵਨ ਨੇ ਐਫ ਆਈ ਆਰ ਨੰਬਰ ਛੱਬੀ ਕੱਲ ਦਰਜ ਕੀਤਾ, ਚਾਰ ਸੌ ਉੱਨੀ, ਚਾਰ ਸੌ ਵੀਹ, ਇੱਕ ਸੌ ਸੱਤਰ ਆਈਪੀਸੀ, ਥਾਣਾ ਸਿਟੀ ਵਨ, ਔਰ ਅੱਗੇ ਇਨਵੈਸਟੀਗੇਸ਼ਨ ਜਾਰੀ ਕੀਤੀ। ਇਹਦੇ 'ਚ ਕੱਲ ਹੀ ਰਮਨਦੀਪ ਨੂੰ ਅਰੈਸਟ ਕਰ ਲਿਆ ਗਿਆ ਸੀਗਾ ਔਰ ਜਦੋਂ ਉਹਦੀ ਪੁੱਛਗਿੱਛ ਕੀਤੀ ਗਈ ਤਾਂ ਸਾਨੂੰ ਇਹਦੀ ਪੁੱਛਗਿੱਛ 'ਚ ਪਤਾ ਲੱਗਿਆ ਕਿ ਜਿਹੜੇ ਆਮ ਲੋਕਾਂ ਦੇ ਕੰਮ ਕਰਾਉਣ ਦੇ ਬਦਲੇ ਇਹ ਦ ਸਰਕਾਰੀ ਦਫ਼ਤਰਾਂ 'ਚ ਕਾਫੀ ਦੇਰ ਤੋਂ ਇੱਦਾਂ ਘੁੰਮ ਰਿਹਾ ਸੀਗਾ ਔਰ ਆਪਣੇ ਆਪ ਨੂੰ ਵਿਜੀਲੈਂਸ ਬਿਊਰੋ ਦਾ ਡੀਐਸਪੀ ਦੱਸਦਾ ਹੁੰਦਾ ਸੀਗਾ ਔਰ ਜਿਹੜੇ ਲੋਅਰ ਲੈਵਲ ਦੇ ਕੋਈ ਆਫੀਸ਼ੀਅਲਸ ਹੁੰਦੇ ਆ ਉਹਨਾਂ ਨੂੰ ਬਹੁਤ ਜਲਦੀ ਆਪਣੀ ਇਹਨਾਂ ਗੱਲਾਂ 'ਚ ਲੈ ਕੇ ਉਹਨਾਂ ਤੋਂ ਕੁਛ ਨਾ ਕੁਛ ਕੰਮ ਕਰਾ ਲੈਂਦਾ ਸੀਗਾ। ਔਰ ਇਹਨੇ ਆਪਣਾ ਜੋ ਰਿਐਲਿਟੀ ਹੈ ਕਿ ਇਹਦਾ ਕੋਈ ਪੰਜਾਬ ਪੁਲਿਸ ਨਾਲ ਕੋਈ ਲਿੰਕ ਨਹੀਂ ਹੈ, ਮਤਲਬ ਹੀ is a ਫਰਾਡਸਟਰ, ਇਹ ਬਿਲਕੁਲ ਫੇਕ ਡੀਐਸਪੀ ਹੈਗਾ। ਔਰ ਇਹ ਵੀ ਸਾਨੂੰ ਪਤਾ ਲੱਗਿਆ ਕਿ ਇਹਨੇ ਇੱਕ ਜਾਲੀ ਪੰਜਾਬ ਪੁਲਿਸ ਦੀ ਆਈਡੀ ਵੀ ਬਣਵਾਈ ਹੋਈ ਹੈ, ਜਿਹਦੇ 'ਚ ਇਹਨੇ ਬਕਾਇਦਾ ਆਪਣੀ ਯੂਨੀਫਾਰਮ 'ਚ ਫੋਟੋ ਔਰ ਡੀਐਸਪੀ ਦੀ ਪੋਸਟ ਲਿਖੀ ਹੋਈ ਹੈ। ਤਾਂ ਉਹਨੂੰ ਵੀ ਅਸੀਂ ਆਪਣੀ ਤਫਤੀਸ਼ 'ਚ ਲੈ ਕੇ ਇਹਦੇ 'ਚ ਫੋਰਜਰੀ ਦੇ ਜਿਹੜੇ ਸੈਕਸ਼ਨਸ ਹੁੰਦੇ ਆ, ਚਾਰ ਸੌ ਪੈਂਹਠ, ਚਾਰ ਸੌ ਅੜਸਠ, ਚਾਰ ਸੌ ਇਕਹੱਤਰ ਆਈਪੀਸੀ, ਇਹਨਾਂ ਦਾ ਵਾਧਾ ਕੀਤਾ ਜਿਹੜਾ ਸਾਡਾ ਐਫ ਆਈ ਆਰ ਹੈ। ਔਰ ਹੁਣ ਅਸੀਂ ਇਹ ਚੈੱਕ ਕਰ ਰਹੇ ਕਿ ਇਹਨੇ ਕਿਹੜੇ ਕਿਹੜੇ ਲੋਕਾਂ ਨੂੰ ਕਿਸ ਕਿਸ ਮਹਿਕਮੇ 'ਚ ਇਸ ਤਰ੍ਹਾਂ ਦੀ you know ਆਪਣਾ ਫੇਕ ਇਨਫਲੂਐਂਸ ਐਗਜ਼ਰਟ ਕਰਕੇ ਲੋਕਾਂ ਨੂੰ ਠੱਗੀ ਮਾਰੀ ਹੈ ਤੇ ਕਿੰਨੇ ਪੈਸੇ ਇਹਦੇ 'ਚ ਇਹਨੇ ਬਟੋਰੇ। ਔਰ ਤੁਹਾਨੂੰ ਬੁਲਾਉਣ ਦਾ ਸਾਡਾ ਇਹ ਵੀ ਮਕਸਦ ਹੈ ਕਿ ਅਸੀਂ ਜਿਹੜੇ ਖੰਨਾ ਦੇ ਲੋਕ ਹੈ ਜਾਂ ਹੋਰ ਵੀ ਕਿਤੋਂ ਦੇਖ ਰਹੇ ਹੋਣ ਤੁਹਾਡੀ ਇਹ ਵੀਡੀਓਜ਼, ਸਾਡੀ ਇਹ ਅਪੀਲ ਹੈ ਕਿ ਜੇ ਇਸ ਰਮਨਦੀਪ ਨਾਂ ਦੇ ਨਕਲੀ ਡੀਐਸਪੀ ਨੇ ਲੋਕਾਂ ਤੋਂ ਠੱਗੀ ਮਾਰ ਕੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਕੰਮ ਕਰਾ ਕੇ ਪੈਸੇ ਲਏ ਤਾਂ ਪਲੀਜ਼ ਸਾਨੂੰ ਰਿਪੋਰਟ ਕਰੋ। ਭਾਵੇਂ ਤੁਸੀਂ ਮੈਨੂੰ ਦੱਸ ਸਕਦੇ ਹੋ ਜਾਂ ਜਿਹੜਾ ਸਾਡਾ ਐਸਐਚਓ ਸਿਟੀ ਵਨ ਹੈ ਜਿੱਥੇ ਪਰਚਾ ਦਰਜ ਹੋਇਆ, ਸੋ that ਅਸੀਂ ਇਹਨੂੰ ਇਹ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਉਹਨੂੰ ਕਨਕਲੂਡ ਕਰੀਏ ਔਰ ਇਸ ਨੂੰ ਵੱਧ ਤੋਂ ਵੱਧ ਸਜ਼ਾ ਦਵਾਈਏ।
ਮੈਡਮ, ਕਿੰਨੇ ਸਮੇਂ ਤੋਂ ਜਿਹੜਾ ਇਹ ਐਕਟਿਵ ਸੀਗਾ ਇੱਥੇ?
Thank you ਜੀ। ਹੁਣ ਤਾਂ ਸਾਨੂੰ ਪਤਾ ਲੱਗ ਰਿਹਾ ਹੈ ਕਿ ਕਾਫੀ ਦੇਰ ਤੋਂ ਐਕਟਿਵ ਸੀਗਾ। ਇਨਫੈਕਟ ਜਿਹੜਾ ਇਹਦਾ ਲਾਇਸੈਂਸਡ ਵੈਪਨ ਹੈ ਜੋ ਇਹਨੇ ਅ, ਜਾਰੀ ਕਰਾਇਆ ਹੋਇਆ ਹੈ, ਹੁਣ ਸਾਨੂੰ ਓਰੀਜਨਲ ਹਲੇ ਡਿਟੇਲਸ ਅਵੇਟਡ ਹੈ, ਬਟ ਇਹਨੇ ਰੀਸੈਂਟਲੀ ਆਪਣਾ ਇਹ ਅਸਲਾ ਪੰਜਾਬ ਪੁਲਿਸ ਦਾ ਮੁਲਾਜ਼ਮ ਸ਼ੋਅ ਕਰਕੇ ਹੀ ਰੀਨਿਊ ਵੀ ਕਰਾਇਆ ਸੀਗਾ ਔਰ not just ਦਿਸ, ਹੁਣ ਇਹ ਆਪਣੇ ਇਸ ਲਾਇਸੈਂਸ ਤੇ ਇੱਕ ਐਡੀਸ਼ਨ ਵੀ ਕਰਾਉਣਾ ਚਾਹੁੰਦਾ ਸੀਗਾ। ਸੋ ਇਸ ਕਰਕੇ ਅਸੀਂ ਜਿਹੜੇ ਸਿਵਲ ਦੇ ਅਥਾਰਟੀਜ਼ ਹੈ ਉਹਨਾਂ ਨੂੰ ਵੀ ਇੰਟੀਮੇਟ ਕੀਤਾ ਹੈ। ਇਹਦਾ ਅਸਲਾ ਵੀ ਅਸੀਂ ਰੱਦ ਕਰਾਵਾਂਗੇ ਔਰ ਅ, ਜਿਹੜੇ ਜਿਹੜੇ ਡਿਪਾਰਟਮੈਂਟ, ਜਿਵੇਂ ਤੁਹਾਡੇ ਤੋਂ ਵੀ ਸਾਨੂੰ ਕੁਝ ਪਤਾ ਲੱਗ ਰਿਹਾ, ਸਾਰਿਆਂ ਨੂੰ ਅਸੀਂ ਅਪੀਲ ਕਰਾਂਗੇ ਕਿ please come forward and tell us ਕਿ ਕਿਹਨੂੰ ਕਿਹਨੂੰ ਇਹਨੇ ਮਿਸਗਾਈਡ ਕਰਕੇ ਆਪਣਾ ਇਨਫਲੂਐਂਸ, ਫਾਲਸ ਇਨਫਲੂਐਂਸ ਐਗਜ਼ਰਟ ਕੀਤਾ।
ਮੈਡਮ।
ਸਾਰੇ ਦਾਅਵਿਆਂ ਦੇ ਬਾਵਜੂਦ ਨਾ ਤਾਂ ਚਾਈਨਾ ਡੋਰ ਵੇਚਣ ਵਾਲੇ ਪ੍ਰਭਾਵਿਤ ਹੋਏ ਹਨ ਅਤੇ ਨਾ ਹੀ ਖਰੀਦਦਾਰ ਇਸ ਨੂੰ ਖਰੀਦਣ ਤੋਂ ਝਿਜਕ ਰਹੇ ਹਨ। ਇਸ ਕਾਰਨ ਆਮ ਲੋਕਾਂ 'ਚ ਹਾਦਸਿਆਂ ਵਿੱਚ ਜ਼ਖਮੀ ਹੋਣ ਦਾ ਖਮਿਆਜਾ ਭੁਗਤਣਾ ਪੈ ਰਿਹਾ। ਤਾਜ਼ਾ ਹਾਦਸਾ ਬਸੰਤ ਪੰਚਮੀ ਵਾਲੇ ਦਿਨ ਖੰਨਾ ਦੇ ਪੀਰ ਖੰਨਾ ਰੋਡ ਤੇ ਵਾਪਰਿਆ, ਜਿੱਥੇ ਇੱਕ ਚੌਦਾਂ ਸਾਲਾ ਲੜਕਾ ਪਤੰਗ ਉਡਾਉਂਦੇ ਸਮੇਂ ਕਰੰਟ ਲੱਗਣ ਨਾਲ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਬੱਚੇ ਨੂੰ ਪਹਿਲਾਂ ਨਿੱਜੀ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਨੂੰ ਸਰਕਾਰੀ ਹਸਪਤਾਲ ਭੇਜ ਦਿੱਤਾ ਗਿਆ। ਉਸ ਦੀ ਹਾਲਤ ਗੰਭੀਰ ਹੋਣ ਕਾਰਨ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ।
ਹਾਂਜੀ, ਇਹ ਨਾ ਪੈਟਰੋਲ ਵਾਲੀ ਬੋਟਲ ਆ, ਮੇਬੀ ਪੈਟਰੋਲ ਹੈ ਜਾਂ ਦੂਜਾ ਹੈਗਾ ਤੇਲ, ਤੇ ਬੱਤੀ ਲਾ ਕੇ ਅੰਦਰ ਨੂੰ ਸਿੱਟੀ ਆ ਤੇ ਵੈਰੀਫਾਈ ਕਰ ਰਹੇ ਆ। ਕੰਪਲੇਂਟ ਆ ਗਈ ਆ ਤੇ ਕੰਪਲੇਂਟ ਦੇ ਮੁਤਾਬਕ ਕਾਰਵਾਈ ਕਰ ਦਿੰਦੇ ਹੈਗੇ।
ਮੈਮ, ਸੀਸੀਟੀਵੀ ਵੀ ਸਾਹਮਣੇ ਆਈ, ਉਹਦੇ ਵਿੱਚ ਕੀ ਕੁਝ ਆਇਆ?
ਸੀਸੀਟੀ ਨਾਲ ਦੇ ਘਰ ਤੋਂ ਥੋੜ੍ਹਾ ਜਿਹਾ ਸਾਹਮਣੇ ਆਇਆ, ਲਾਈਟ ਵੀ ਨਹੀਂ ਸੀ ਚੱਲ ਰਹੀ ਉਸ ਗਲੀ ਦੀ। ਅਮ ਮੇਰੇ ਹਿਸਾਬ ਨਾਲ ਉਸੇ ਦਿਨ ਹੀ ਇਹ ਬੰਦ ਹੋਈ ਸੀ ਲਾਈਟ, ਤੇ ਉਹਦੇ ਵਿੱਚ ਧੁੰਦਲਾ ਜਿਹਾ ਦਿਖਾਈ ਦਿੰਦਾ ਵੀ ਮੇਬੀ ਤਿੰਨ ਬੰਦੇ ਹੈਗੇ ਆ ਸ਼ਾਇਦ ਮੋਟਰਸਾਈਕਲ ਤੇ ਤੇ ਪਰ ਹਜੇ ਉਹ ਮਤਲਬ ਉਹਨਾਂ ਦੀ ਸ਼ਕਲ ਦਾ ਜਾਂ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ। ਬਾਕੀ ਆਸੇ-ਪਾਸੇ ਦੇ ਹੋਰ ਕੈਮਰੇ ਚੈੱਕ ਕਰਾਂਗੇ ਤੇ ਫਿਰ ਪਤਾ ਲੱਗੂਗਾ।
ਕੀ ਮੈਮ, ਲਾਗੋਂ ਤੁਹਾਨੂੰ ਪਤਾ ਲੱਗਾ ਹੋਵੇ ਕੋਈ ਪੁਰਾਣੀ ਰੰਜਿਸ਼ ਜਾਂ ਕੋਈ ਇਹੋ ਜਿਹਾ ਕੋਈ ਸਾਹਮਣੇ ਆਇਆ?
ਹਜੇ ਤੱਕ ਇਹੋ ਜਿਹੀ ਗੱਲ ਸਾਹਮਣੇ ਤੇ ਨਹੀਂ ਆਈਗੀ, ਤੇ ਇਹਨਾਂ ਦੇ ਆਪਣਾ ਦੱਸਣਾ ਵੀ ਆ ਵੀ ਸਾਡੀ ਕਦੇ ਕਿਸੇ ਨਾਲ ਕੋਈ ਲਾਗ ਡਾਟ ਰਹੀ ਨਹੀਂ, ਤੇ ਆਸੇ-ਪਾਸੇ ਦੇ ਲੋਕਾਂ ਤੋਂ ਵੀ ਵੈਰੀਫਾਈ ਕੀਤਾ, ਬਟ ਉਹ ਕਹਿ ਰਹੇ ਆ ਵੀ ਇਹਨਾਂ ਦੀ ਕਦੇ ਇਦਾਂ ਦੀ ਗੱਲ ਸੁਣੀ ਨਹੀਂ ਗੀ, ਵੀ ਬੜੇ ਸ਼ਾਂਤ ਪਰਸਨ ਹੈਗੇ ਨੇ ਇਹ।
ਠੀਕ।
ਰਾਤ ਦੀ ਬੱਚੇ ਸੈਰ ਕਰਕੇ ਅੰਦਰ ਆਏ ਸੀ, ਮੈਂ ਰੋਟੀ ਖਾਣ ਲੱਗਾ ਸੀ। ਬਾਹਰੋਂ ਮੈਨੂੰ ਸਾਊਂਡ ਸੁਣਿਆ, ਅੱਗ ਦੀ ਲਪਟ। ਜਦੋਂ ਮੈਂ ਵੇਖੀ ਨਾ, ਮੈਂ ਜਾ ਕੇ ਵੇਖਿਆ ਵੀ ਉਹ ਬੋਤਲ ਦੋ ਉਹਨਾਂ ਨੇ ਬੋਤਲ ਬੰਬ ਸੁੱਟੇ ਸੀ ਬੰਦਿਆਂ ਨੇ। ਬੰਦਿਆਂ ਦੇ ਕੈਮਰੇ ਵਿੱਚ ਨਹੀਂ ਆਏ, ਰਾਤ ਹੋਣ ਕਰਕੇ ਮੂੰਹ ਢੱਕੇ ਸੀ ਉਹਨਾਂ ਨੇ। ਫਿਰ ਰਾਤ ਨੂੰ ਪੁਲਿਸ ਨੂੰ ਸੱਦਿਆ ਗਿਆ, ਸਵੇਰੇ ਵੀ ਪੁਲਿਸ ਆਈ ਆ, ਫੋਰੈਂਸਿਕ ਲੈਬ ਵਾਲੀ ਵੀ ਆਏ ਆ। ਤੇ ਸਾਡੀ ਤੇ ਇਹੀ ਆ ਹੁਣ ਮੰਗ ਆ ਵੀ ਪੁਲਿਸ ਜਿਹੜਾ ਹੈ ਉਹ ਬੰਦੇ ਨੂੰ ਲੱਭੇ। ਸਾਡੇ ਘਰ ਵਿਆਹ ਵੀ ਆ, ਫੰਕਸ਼ਨ ਆ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਬੀਐਸਐਫ ਦਾ ਰਿਟਾਇਰ ਆ, ਸਬ ਇੰਸਪੈਕਟਰ, ਤੇ ਵਿਆਹ ਵੀ ਆ ਸਾਡੇ ਘਰ।
ਹੂੰ।
ਇਸ ਕਰਕੇ ਪੁਲਿਸ ਨੂੰ ਰਿਕੁਐਸਟ ਆ ਵੀ ਉਹ ਬੰਦਿਆਂ ਨੂੰ ਛੇਤੀ ਤੋਂ ਛੇਤੀ ਟਰੇਸ ਕੀਤਾ ਜਾਵੇ, ਗਾਂਹ ਤੋਂ ਇਹੋ ਜਿਹਾ ਕੰਮ ਉਹ ਨਾ ਕਰਨ। ਇਹੀ ਸਾਡੇ ਕੋਲ ਪੁਲਿਸ ਨੂੰ, ਐਸਐਸਪੀ ਸਾਹਿਬ ਨੂੰ, ਐਸਐਚਓ ਸਾਹਿਬ।
ਕਿੰਨੇ ਸਮੇਂ ਕਿੰਨੇ ਸਮੇਂ ਤੋਂ ਇਸੇ ਪਿੰਡ 'ਚ ਰਹਿ ਰਹੇ ਹੋ ਤੁਸੀਂ?
ਅਸੀਂ ਤੇ ਸਦੀਆਂ ਤੋਂ ਇੱਥੇ ਹੀ ਹਾਂ।
ਕਿਸੇ ਨਾਲ ਕੋਈ ਰੰਜਿਸ਼ ਕਾ ਕੋਈ ਲਾਗਤਬਾਜ਼ੀ
ਨਹੀਂ ਭਾਜੀ, ਨਹੀਂ, ਨੋ ਨੋ।
ਤੇ ਕਿਸੇ ਤਰ੍ਹਾਂ ਦੀ ਕਿਸੇ ਨਾਲ?
ਕਿਸੇ ਦੇ ਘਰ ਨਹੀਂ ਜਾਂਦਾ ਮੈਂ।
ਰੋਡ ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੀ ਕੋਈ ਦੁਸ਼ਮਣੀ ਨਹੀਂ ਹੈ, ਬੱਚਿਆਂ ਦੀ ਕੋਈ ਲੈਣ ਦੇਣ ਨਹੀਂ। ਬੱਚੇ ਤਾਂ ਬਾਹਰ ਰਹਿੰਦੇ ਸਾਡੇ, ਪੰਜ ਬੱਚੇ ਸਾਡੇ, ਚਾਰ ਬਾਹਰ ਆ, ਉਹ ਵੀ ਆਏ ਆ। ਤੇ ਸਾਡੀ ਤੇ ਐਸਐਸਪੀ ਸਾਹਿਬ, ਐਸਐਚਓ ਸਾਹਿਬ ਨੂੰ ਇਹ ਰਿਕੁਐਸਟ ਆ ਵੀ ਬੰਦੇ ਨੂੰ ਫੜਿਆ ਜਾਵੇ ਛੇਤੀ ਤੋਂ ਛੇਤੀ, ਗਾਂਹ ਤੋਂ ਫੇਰ ਨਾ ਇਹੋ ਜਿਹਾ ਕੰਮ ਕਰਨ।
ਬੀਤੀ ਦੇਰ ਰਾਤ ਬਟਾਲਾ ਨਜ਼ਦੀਕੀ ਪਿੰਡ ਘੁੰਮਣ ਕਲਾਂ ਵਿਖੇ ਬੀਐਸਐਫ ਦੇ ਰਿਟਾਇਰਡ ਸਬ ਇੰਸਪੈਕਟਰ ਦੇ ਘਰ ਤੇ ਮੋਟਰਸਾਈਕਲ ਸਵਾਰ ਤਿੰਨ ਅਣਪਛਾਤੇ ਨੌਜਵਾਨਾਂ ਵੱਲੋਂ ਪੈਟਰੋਲ ਬੰਬ ਨਾਲ ਹਮਲਾ ਕੀਤਾ ਗਿਆ ਤੇ ਇਸ ਹਮਲੇ ਦੀ ਘਟਨਾ ਸੀਸੀਟੀਵੀ ਵਿੱਚ ਰਿਕਾਰਡ ਹੋ ਗਈ। ਗਨੀਮਤ ਇਹ ਰਹੀ ਕਿ ਇਸ ਹਮਲੇ ਵਿੱਚ ਜਾਨੀ ਅਤੇ ਮਾਲੀ ਨੁਕਸਾਨ ਹੋਣ ਤੋਂ ਬਚਾ ਰਿਹਾ, ਪਰ ਸੀਸੀਟੀਵੀ ਮੁਤਾਬਿਕ ਇਹ ਹਮਲਾ ਜ਼ਬਰਦਸਤ ਸੀ ਅਤੇ ਘਰ ਦੇ ਵਿਹੜੇ ਅੰਦਰ ਅੱਗ ਦਾ ਗੁਬਾਰ ਲੱਗ ਗਿਆ। ਉੱਥੇ ਹੀ ਪੀੜਤ retired sub inspector Paramjit Singh ਦਾ ਕਹਿਣਾ ਸੀ ਕਿ ਉਹਨਾਂ ਦੇ ਘਰ ਵਿਆਹ ਦਾ ਪ੍ਰੋਗਰਾਮ ਹੈ ਤੇ ਉਹਨਾਂ ਦੇ ਬੱਚੇ ਵਿਦੇਸ਼ ਤੋਂ ਪਿੰਡ ਆਏ ਹੋਏ ਸਨ।
ਅੱਜ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਮੈਂ ਜ਼ਿਲ੍ਹਾ ਪ੍ਰਧਾਨ ਹਾਂ। ਅੱਜ ਅਸੀਂ ਭਾਰਤ ਸਰਕਾਰ ਦਾ ਤੇ ਖੱਟਰ ਸਰਕਾਰ ਦਾ ਦੋਵਾਂ ਦਾ ਪੁਤਲਾ ਫੂਕਿਆ ਹੈ। ਜਿਹੜੀ ਇਹ ਤਸ਼ੱਦਦ ਕਰ ਰਹੇ ਨੇ ਕਿਸਾਨਾਂ ਤੇ, ਉਹਨਾਂ ਦਾ ਆਪਣਾ ਅੰਦੋਲਨ ਕਰਨ ਦਾ ਹੱਕ ਹੀ ਖਤਮ ਕਰ ਰਹੇ ਨੇ। ਇੱਕ ਰਸਤੇ ਦੇ ਵਿੱਚੋਂ ਲੰਘ ਕੇ ਜਾਣਾ, ਅੰਦੋਲਨ ਕਰਨਾ ਹੈ, ਰਸਤਿਆਂ ਤੇ ਅਸੀਂ ਹੁਣ ਚੱਲ ਵੀ ਨਹੀਂ ਸਕਦੇ, ਇੰਨੀ ਮਾੜੀ ਹਾਲਾਤ ਇਹ ਕਰ ਰਹੇ ਨੇ। ਉਹਨਾਂ ਨੂੰ ਦੱਸਣ ਲਈ ਕਿ ਅਸੀਂ ਸਾਰੇ ਆਪਣੇ ਭਰਾਵਾਂ ਦੇ ਨਾਲ ਆ ਜਿਹੜੇ ਉੱਥੇ ਖੜੇ ਆ। ਜਿੱਦਣ ਆਵਾਜ਼ ਮਾਰਨਗੇ ਇੱਕ ਮਿੰਟ 'ਚ ਉੱਥੇ ਪਹੁੰਚ ਜਾਂਗੇ। ਇੱਕ ਇੱਥੋਂ ਦੋ ਘੰਟੇ ਲੱਗਣੇ, ਦੋ ਘੰਟੇ 'ਚ ਅਸੀਂ ਉੱਥੇ ਪਹੁੰਚ ਜਾਂਗੇ। ਫਿਰ ਇਹਨਾਂ ਦੀ ਜਿਹੜੀ ਪੁਲਿਸ ਆ, ਇਹਨਾਂ ਦੀ ਮਿਲਟਰੀ, ਉਹਨੂੰ ਹਥਿਆਰ ਸੁੱਟਣੇ ਪੈਣਗੇ ਜਿੱਦਣ ਪੰਜਾਬ ਤੁਰ ਪਿਆ। ਤੇ ਸੋਲਾਂ ਤਰੀਕ ਤੋਂ ਬਾਅਦ ਬਹੁਤ ਉਮੀਦ ਹੈ ਕਿ ਕਾਲ ਆ ਜਾਏਗੀ ਤੇ ਆਪਾਂ ਸਾਰੇ ਉੱਧਰ ਨੂੰ ਚੱਲਾਂਗੇ ਤੇ ਇਹਨਾਂ ਦੇ ਹਥਿਆਰ ਸੁਟਾ ਦਾਂਗੇ ਇੱਕ ਵਾਰ ਅਸੀਂ।
ਕੀ ਲੱਗਦਾ ਕਦੇ ਇਹ ਹਾਲਾਤ ਵੇਖੇ ਸੀਗੇ ਪਹਿਲਾਂ ਜਿਹੜੇ ਹੁਣ ਸ਼ੰਭੂ ਬਾਰਡਰ ਤੇ
ਨਾ, ਆਪਾਂ ਤੇ ਆਪਣੀ ਜ਼ਿੰਦਗੀ 'ਚ ਇਹੋ ਜਿਹੇ ਹਾਲਾਤ ਨਹੀਂ ਵੇਖੇ ਆ, ਹੁਣ ਹੀ ਦੇਖ ਰਹੇ ਆ ਐਡੇ ਮਾੜੇ ਹਾਲਾਤ। ਉਦੋਂ ਜਦੋਂ ਛੋਟੇ ਹੁੰਦੇ ਆ, ਖਾੜਕੂਵਾਦ ਵੇਲੇ ਕੁਛ ਇਦਾਂ ਦੇ ਹਾਲਾਤ ਹੋਏ ਸੀ, ਉਸ ਤੋਂ ਬਾਅਦ ਆ ਹੁਣ ਇਹ ਹਾਲਾਤ ਆਪਾਂ ਵੇਖਣ ਡਏ ਕਿ ਐਡੇ ਮਾੜੇ ਹਾਲਾਤ। ਸਰਕਾਰਾਂ ਜਿਨ੍ਹਾਂ ਕੋਲ ਵੋਟ ਲੈ ਕੇ ਜਿੱਤਦੀਆਂ ਨੇ, ਜਿਨ੍ਹਾਂ ਦੇ ਭਲੇ ਦੀ ਗੱਲ ਕਰਦੀਆਂ ਨੇ, ਹਮੇਸ਼ਾ ਇਹੋ ਹੀ ਗੱਲ ਕਰਦੇ ਨੇ ਕਿ ਤੁਹਾਡਾ ਅਸੀਂ ਭਲਾ ਕਰਾਂਗੇ, ਸਕੂਲ ਕਾਲਜ ਸਾਰਾ ਕੁਝ। ਉਸ ਤੋਂ ਬਾਅਦ ਵੋਟਾਂ ਲੈ ਕੇ ਬਣ ਕੇ ਵੱਡੇ ਬਦਮਾਸ਼ ਬਣ ਜਾਂਦੇ ਨੇ, ਫਿਰ ਡੰਡਾ ਲੈ ਕੇ ਹੁਣ ਤੇ ਗੋਲੀਆਂ ਚਲਾਉਣ ਡੈ ਪਏ ਨੇ। ਉੱਥੇ ਪੱਕੀਆਂ ਗੋਲੀਆਂ ਚਲਾਈਆਂ ਇਹਨਾਂ ਨੇ ਸਾਡੇ ਬੰਦਿਆਂ ਤੇ। ਇਹ ਕੰਮ ਅਸੀਂ ਨਹੀਂ ਹੋਣ ਦਿਆਂਗੇ।
ਸਰ, ਕਾਂਗਰਸ ਪਾਰਟੀ ਤੁਹਾਡੀ ਹੈ?
ਕੋਈ ਪਾਰਟੀ
ਕੋਈ ਪਾਰਟੀ ਜਿਹੜੀ ਆ ਹਮਾਇਤ ਤੇ ਕਿਸੇ ਦੇ ਵੀ ਆ ਸਕਦੀ, ਆਪਾਂ ਉਹਨੂੰ ਰੋਕ ਨਹੀਂ ਸਕਦੇ। ਸਾਡੀ ਹਮਾਇਤ ਤੇ ਕੋਈ ਪਾਰਟੀ ਨਹੀਂ ਆ, ਸਾਡੀ ਹਮਾਇਤ ਤੇ ਕਿਸਾਨ, ਮਜ਼ਦੂਰ, ਮੁਲਾਜ਼ਮ ਲੋਕ ਆ। ਉਹਨਾਂ ਨੂੰ ਆਉਣਾ ਹੀ ਪੈਂਦਾ ਵਾ, ਹਮਾਇਤ ਦੇਣੀ ਪੈਂਦੀ। ਉਹ ਕਰਨਗੇ, ਉਹ ਆਪਣੀਆਂ ਵੋਟਾਂ ਕਰਕੇ ਦਿੰਦੇ ਨੇ। ਬਾਕੀ ਉਹ ਕੇਸ ਸਾਡੇ ਸਟੇਜ ਤੇ ਨਹੀਂ ਬੋਲ ਸਕਦੇ, ਕੁਝ ਨਹੀਂ ਕਰ ਸਕਦੇ। ਉਹ ਹਮਾਇਤ ਦੇ ਦੇਣ, ਪਰ ਸਾਡੀ ਹਮਾਇਤ ਕਦੀ ਵੀ ਨਹੀਂ ਕਿਸੇ ਪਾਰਟੀ ਨੂੰ ਹੋਊਗੀ।
ਅੱਜ ਪੁਤਲਾ ਮੋਦੀ ਸਰਕਾਰ ਦਾ ਤੇ ਖੱਟੜ ਸਰਕਾਰ ਦਾ ਫੂਕਿਆ, ਕਿਉਂਕਿ ਐਟ ਏ ਟਾਈਮ ਜਿਹੜੀ ਖੱਟੜ ਸਰਕਾਰ ਨੇ ਉੱਥੇ ਬਾਰਡਰਾਂ ਤੇ ਗਏ ਹੋਏ ਸ਼ਾਂਤਮਈ ਪ੍ਰਦਰਸ਼ਨ ਕਰਦੇ ਆ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ, ਅੱਥਰੂ ਗੈਸ ਦੇ ਸ- ਗੋਲੇ ਚਲਾਏ, ਡਰੋਨਾਂ ਰਾਹੀਂ ਗੋਲੇ ਸੁੱਟੇ, ਲਾਠੀਚਾਰਜ ਕੀਤਾ। ਉਹਦੇ ਖਿਲਾਫ ਅੱਜ ਹੀ ਸਾਡੀ ਮੀਟਿੰਗ ਉੱਪਰ ਹੋ ਕੇ ਤੇ ਫੈਸਲਾ ਹੋਇਆ ਸੀ, ਐਟ ਏ ਟਾਈਮ ਮੀਟਿੰਗ ਕਰ ਰਹੇ ਸੀ ਤੇ ਸਾਨੂੰ ਇਹ ਯਕਦਮ ਐਕਸ਼ਨ ਲੈਣਾ ਪੈ ਗਿਆ। ਹੁਣ ਸੋਲਾਂ ਨੂੰ ਭਾਰਤ ਬੰਦ ਦੀ ਕਾਲ ਆ। ਦੇਸ਼ ਦੀਆਂ ਪੂਰੀਆਂ ਟ੍ਰੇਡ ਯੂਨੀਅਨਾਂ, ਕਿਸਾਨ ਜਥੇਬੰਦੀਆਂ, ਮਜ਼ਦੂਰ, ਮੁਲਾਜ਼ਮ, ਟਰਾਂਸਪੋਰਟਰ, ਰੇਲਵੇ, ਉਹਨਾਂ ਦੇ ਸੱਦੇ ਦੇ ਮੁਤਾਬਕ, ਪੰਜ ਸੌ ਜਥੇਬੰਦੀ ਦੇ ਸੱਦੇ ਮੁਤਾਬਕ ਸੋਲਾਂ ਨੂੰ ਭਾਰਤ ਬੰਦ ਕਰਨਾ ਆ।
ਜਿਹੜਾ ਇਹਨਾਂ ਨੇ ਸਾਡੀਆਂ ਦੋ ਤਿੰਨ ਜਥੇਬੰਦੀਆਂ ਦੇ ਉੱਤੇ ਤਸ਼ੱਦਦ ਕੀਤਾ ਆ, ਉਹਦੇ ਸਬੰਧ ਵਿੱਚ ਅੱਜ ਵੀ ਸੰਯੁਕਤ ਮੋਰਚੇ ਦੀ ਮੀਟਿੰਗ ਚੱਲ ਰਹੀ ਆ। ਸਾਨੂੰ ਸ਼ਾਮ ਨੂੰ ਆਦੇਸ਼ ਆ ਜਾਣ, ਕੱਲ੍ਹ ਨੂੰ ਆਦੇਸ਼ ਆ ਜਾਣ, ਸੋਲਾਂ ਦੇ ਭਾਰਤ ਬੰਦ ਤੋਂ ਬਾਅਦ ਸਾਡੀ ਫੁੱਲ ਤਿਆਰੀ ਆ। ਅਸੀਂ ਟਰੈਕਟਰਾਂ ਤੇ ਤਰਪਾਲਾਂ ਕੱਸ ਕੇ ਸਾਰੀ ਤਿਆਰੀ ਕਰ ਲਈ ਆ। ਇਹ ਨਹੀਂ ਕਿ ਸਾਡੇ ਉਹਨਾਂ ਕਿਸਾਨਾਂ ਤੇ ਤਸ਼ੱਦਦ ਕਰਨਗੇ। ਇਸ ਵੇਲੇ ਜਦੋਂ ਸੰਯੁਕਤ ਮੋਰਚੇ ਦਾ ਫੈਸਲਾ ਉੱਤੋਂ ਆ ਜਾਂਦਾ, ਅੱਜ ਦੀ ਮੀਟਿੰਗ ਤੋਂ ਬਾਅਦ ਸਾਰੇ ਦੇਸ਼ ਦੇ ਵਿੱਚੋਂ ਚਾਰ ਚੁਫੇਰੇ ਤੋਂ ਚੱਲ ਕੇ ਤੇ ਇੱਕ ਦਿੱਲੀ ਨੂੰ ਘੇਰਾ ਪਾਵਾਂਗੇ। ਜੇ ਹੋਰ ਕੋਈ ਐਕਸ਼ਨ ਵੀ ਮੋਰਚੇ ਦਾ ਆ ਜਾਂਦਾ, ਹੋ ਸਕਦਾ ਆ ਜਾਂਦਾ ਵੀ ਜਿੰਨੇ ਵੀ ਜੇ ਉਹ ਅਗਾਂਹ ਨਹੀਂ ਲੰਘਣ ਦਿੰਦੇ ਤੇ ਐਕਸ਼ਨ ਆ ਸਕਦਾ ਕਿ ਇਹਨਾਂ ਦੇ ਜਿੰਨੇ ਵੀ ਭਾਜਪਾ ਦੇ ਮੰਤਰੀ ਨੇ ਜਿੱਥੇ ਜਿੱਥੇ ਹੈਗੇ ਨੇ, ਉਹਨਾਂ ਦੇ ਘਰਾਂ ਦੇ ਘਿਰਾਓ ਕਰਕੇ ਨੱਕ 'ਚ ਦਮ ਕਰ ਦਿਆਂਗੇ, ਕਿਉਂਕਿ ਅਸੀਂ ਅੱਗੇ ਤੇਰਾਂ ਮਹੀਨੇ ਦੇ ਸੰਘਰਸ਼ ਵਿੱਚ ਵੇਖਿਆ ਆ ਕਿ ਕਿੱਦਾਂ ਹਾਂ ਇਹਨਾਂ ਨੂੰ ਮਨਾਉਣਾ ਆ। ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਸਰਕਾਰ ਦੇ ਨੱਕ ਵਿੱਚ ਦਮ ਕਰਕੇ ਜਿਹੜਾ ਸਮੁੱਚੇ ਭਾਰਤ ਦੇ ਲੋਕਾਂ ਦੇ ਉੱਤੇ ਤਸ਼ੱਦਦ ਕਰ ਰਿਹਾ ਤੇ ਗੁੰਡਾਗਰਦੀ ਕਰ ਰਿਹਾ, ਇਹਨੂੰ ਬਰਦਾਸ਼ਤ ਨਹੀਂ ਕਰਾਂਗੇ।
ਦਿੱਲੀ ਲਈ ਰਵਾਨਾ ਹੋਏ ਕਿਸਾਨਾਂ ਦੇ ਕਾਫਲੇ ਨੂੰ shambhuborder ਤੇ ਖੱਟਰ ਸਰਕਾਰ ਦੀ ਧੱਕੇਸ਼ਾਹੀ ਦਾ ਸ਼ਿਕਾਰ ਹੋਣਾ ਪਿਆ। ਕਿਸਾਨਾਂ ਉੱਤੇ ਅਥਰੂ ਗੈਸ ਦੇ ਗੋਲੇ ਵੀ ਛੱਡੇ ਗਏ ਤੇ ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ। ਇਸ ਧੱਕੇਸ਼ਾਹੀ ਦੇ ਵਿਰੋਧ ਵਿੱਚ ਬਟਾਲਾ ਦੇ ਫੁਆਰਾ ਚੌਂਕ ਵਿੱਚ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਵੱਲੋਂ ਖੱਟਰ ਅਤੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਕਿਸਾਨ ਆਗੂਆਂ ਨੇ ਸੰਘਰਸ਼ ਕਿਹਾ ਹੈ ਕਿ ਸਰਕਾਰਾਂ ਦੀਆਂ ਧੱਕੇਸ਼ਾਹੀਆਂ ਦੇ ਖਿਲਾਫ ਇਕਜੁੱਟ ਹੋ ਕੇ ਲੰਬਾ ਸੰਘਰਸ਼ ਵਿੱਢਿਆ ਜਾਵੇਗਾ ਤੇ ਰੇਲ ਅਤੇ ਸੜਕੀ ਆਵਾਜਾਈ ਰੋਕੀ ਜਾਵੇਗੀ ਤੇ ਪੂਰੀ ਦਿੱਲੀ ਦਾ ਘਿਰਾਓ ਕਰਦੇ ਹੋਏ ਸਰਕਾਰਾਂ ਦੀ ਇਹਨਾਂ ਧੱਕਾਸ਼ਾਹੀਆਂ ਦੇ ਵਿਰੋਧ ਵਿੱਚ ਆਵਾਜ਼ ਬੁਲੰਦ ਕਰਦੇ ਹੋਏ ਸਰਕਾਰਾਂ ਦੇ ਨੱਕ ਵਿੱਚ ਦਮ ਕੀਤਾ ਜਾਵੇਗਾ।
ਦੇਰ ਰਾਤ ਸਾਨੂੰ ਇੱਕ ਅ, ਸੂਚਨਾ ਮਿਲੀ ਸੀ ਕਿ ਆਪਣੇ ਕ੍ਰਾਂਤੀ ਚੌਕ ਧੂਰੀ 'ਚ ਇੱਕ ਗੁਰਮੀਤ ਨਾਮ ਦਾ ਵਿਅਕਤੀ ਹੈ, ਜਿਹੜਾ ਉਰੇ ਆਪਣੇ ਕਿਸੇ ਰਿਸ਼ਤੇਦਾਰੀ 'ਚ ਆਇਆ ਸੀ ਲੁਧਿਆਣੇ ਤੋਂ, ਅਤੇ ਉਹ ਕੁਝ ਖਾ ਪੀ ਰਿਹਾ ਸੀ ਕਿਸੇ ਸਟਾਲ 'ਤੇ ਖੜ੍ਹ ਕੇ, ਤਾਂ ਨੇੜੇ ਹੀ ਕ੍ਰਾਂਤੀ ਚੌਕ ਦੇ ਨੇੜੇ ਹੀ ਉਹਦੀ ਜ਼ੈਨ ਗੱਡੀ ਹੈ, ਉਹ ਪਾਰਕ ਸੀਗੀ। ਉਹ ਉਹਦੇ ਕਹਿਣ ਮੁਤਾਬਕ ਕਿ ਮੈਂ ਹਾਲੇ ਕੁਝ ਖਾ ਪੀ ਹੀ ਰਿਹਾ ਸੀ ਕਿ ਮੇਰੇ ਸਾਹਮਣੇ ਹੀ ਮੇਰੀ ਗੱਡੀ ਡਰਾਈਵ ਹੁੰਦੀ ਦਿਖੀ ਉਹਨੂੰ ਵੀ ਕੋਈ ਬੰਦਾ ਅਣਪਛਾਤਾ ਵਿਅਕਤੀ ਬੈਠਾ ਦਿਖਿਆ, ਅਤੇ ਜਿਹੜਾ ਉਹ ਉਹ ਗੱਡੀ ਉਹਦੇ ਸਾਹਮਣੇ ਹੀ ਭਜਾ ਕੇ ਲੈ ਗਿਆ, ਜਿਹਦੇ ਮਗਰ ਵੀ ਇਹ ਥੋੜ੍ਹਾ ਜਿਹਾ ਭੱਜਣ ਦੀ ਕੋਸ਼ਿਸ਼ ਕੀਤੀ, ਫੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਇੰਨੇ ਨੂੰ ਉਹ ਨਿਕਲ ਗਿਆ। ਅਤੇ ਨਾਲ ਦੀ ਨਾਲ ਜਦੋਂ ਸਾਨੂੰ ਇੰਟੀਮੇਸ਼ਨ ਆਈ ਇਸ ਚੀਜ਼ ਦੀ, ਜਦੋਂ ਉਹਨੇ ਸਾਨੂੰ ਦੱਸਿਆ ਤਾਂ ਅਸੀਂ ਨਾਲ ਦੀ ਨਾਲ ਟੀਮਾਂ ਬਣਾਈਆਂ। ਆਪਣੇ ਸੀਨੀਅਰ ਆਫੀਸਰ ਨੂੰ ਦੱਸ ਕੇ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਟੀਮਾਂ ਦਾ ਗਠਨ ਹੋਇਆ। ਉਸ ਤੋਂ ਬਾਅਦ ਅਸੀਂ ਕਰਦੇ ਕਰਦੇ ਅੱਜ ਅਸੀਂ ਇਹਨੂੰ ਮਤਲਬ ਪੰਦਰਾਂ ਘੰਟੇ ਤੋਂ ਪਹਿਲਾਂ ਪਹਿਲਾਂ ਅਸੀਂ ਇਸ ਅ, ਗੱਡੀ ਨੂੰ ਵੀ ਟਰੇਸ ਕਰ ਲਿਆ ਅਤੇ ਜਿਹੜਾ ਦੋਸ਼ੀ ਹੈ ਉਹ ਵੀ ਕਾਬੂ ਕਰ ਲਿਆ। ਦੇਖੋ, ਇਹ ਹਿਊਮਨ ਇੰਟੈਲੀਜੈਂਸ ਵੀ ਸੀ ਸਾਡੀ, ਬਾਕੀ ਜਿਹੜੇ ਕੈਮਰੇ ਲੱਗੇ ਹੋਏ ਨੇ ਉਹਨਾਂ ਦੇ ਮਤਲਬ ਪਿੱਛੇ ਜਾਂਦੇ ਜਾਂਦੇ ਅਤੇ ਹੋਰ ਟੈਕਨੀਕਲ ਜਿਹੜੇ ਸਾਡੇ ਕੋਲ ਅ, ਜਿੰਨਾ ਕੁ ਵੀ ਸਾਡੇ ਕੋਲ ਸੀਗਾ, ਅਸੀਂ ਉਸ ਹਿਸਾਬ ਨਾਲ ਅੱਗੇ ਪਹੁੰਚਦੇ ਪਹੁੰਚਦੇ ਇਹਦੀ ਪਿੱਛਾ ਕਰਦੇ ਕਰਦੇ ਇਹਨੂੰ ਟਰੈਕ ਕਰ ਲਿਆ ਜੀ।
ਇਹ ਤੇ ਪਹਿਲਾਂ ਵੀ ਸਰ
ਪਹਿਲਾਂ ਪੰਜ ਐਫ ਆਈ ਆਰ ਪਹਿਲਾਂ ਵੀ ਦਰਜ ਨੇ ਇਸ 'ਤੇ, ਤੇ ਇੰਕਲੂਡਿੰਗ ਆਹ ਹੋ ਗਈ, ਮਤਲਬ ਇਹ ਰਿਪੀਟ ਕਰਦਾ ਜੀ ਆਫੈਂਸ ਇਹ, ਤੇ ਆਈ ਵਾਰ ਚੋਰੀ ਹੀ ਕਰਦਾ, ਗੱਡੀਆਂ ਚੋਰੀ ਕਰਨ ਦਾ ਆਦੀ ਹੈ ਜੀ ਇਹ।
ਜ਼ਿਲ੍ਹਾ ਪੁਲਿਸ ਸੰਗਰੂਰ ਨੇ ਮਾੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਵਿੱਚ ਉਸ ਸਮੇਂ ਸਫਲਤਾ ਹਾਸਲ ਕੀਤੀ ਜਦੋਂ ਥਾਣਾ ਮੁਖੀ ਸਰਤਾਜ ਸਿੰਘ ਚਹਿਲ ਅਤੇ ਤਲਵਿੰਦਰ ਸਿੰਘ ਗਿੱਲ ਪੀਪੀਐਸ ਡੀਐਸਪੀ ਸਾਹਿਬ ਧੂਰੀ ਜੀ ਮੇਜਰ ਪੁਲਿਸ ਥਾਣਾ ਸਿਟੀ ਧੂਰੀ ਦੀ ਅਗਵਾਈ ਹੇਠ ਕੰਮ ਕਰਦੇ ਹੋਏ ਥਾਣਾ ਸਦਰ ਧੂਰੀ ਦੀ ਪੁਲਿਸ ਕਪਤਾਨ ਸੌਰਭ ਸਬਰਵਾਲ ਦੀ ਟੀਮ ਨੇ ਚੋਰੀ ਕਰਨ ਵਾਲੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ।
ਅਸੀਂ ਇਹਨੂੰ ਪੂਰਾ ਸਮਰਥਨ ਦੇਵਾਂਗੇ, ਵੱਧ ਤੋਂ ਵੱਧ ਉੱਥੇ ਨੌਜਵਾਨ ਪਹੁੰਚਣਗੇ ਜੀ।
ਪਲੇਟਫਾਰਮ ਬਹੁਤ ਵਧੀਆ, ਬੈਠਣ ਨੂੰ ਬਹੁਤ ਜਗ੍ਹਾ ਹੈ।
ਜੋ ਵੀ ਜੋ ਅਸੀਂ ਆਪਦੇ ਬਜ਼ੁਰਗਾਂ ਦਾ ਸਾਥ ਦੇਵਾਂਗੇ ਅਤੇ ਜੋ ਵੀ ਇਹ ਕਹਿਣਗੇ, ਅਸੀਂ ਉਹਨਾਂ ਦੇ ਕਹਿਣੇ 'ਤੇ ਚੱਲਾਂਗੇ।
ਇਹ ਪਲਾਸਟਿਕ ਦੀਆਂ
ਸੋਲਾਂ ਤਰੀਕ ਨੂੰ ਬੰਦ ਦਾ ਐਲਾਨ ਵੀ ਕੀਤਾ ਗਿਆ ਜੀ।
ਹਾਂਜੀ, ਉਹ ਅਸੀਂ ਪਿੰਡਾਂ 'ਚ ਜਾ ਕੇ ਕਨਵੈਨਸ਼ਨ ਕਰਾਂਗੇ, ਵੱਧ ਤੋਂ ਵੱਧ ਇਹ ਲਾ ਲੋਕਾਂ ਨੂੰ ਲਾਮਬੰਦ ਕਰਾਂਗੇ ਬਈ ਆਪਾਂ ਸੋਲਾਂ ਤਰੀਕ ਨੂੰ ਭਾਰਤ ਬੰਦ ਰੱਖਾਂਗੇ।
ਰੇਲਾਂ ਰੋਕਣ ਨਾਲ ਲੱਗਦਾ ਕੋਈ ਫਰਕ ਪਊਗਾ, ਸਰਕਾਰਾਂ ਤੇ ਅਸਰ ਪਊ?
ਹਾਂਜੀ, ਬਹੁਤ ਜ਼ਿਆਦਾ ਫਰਕ ਪਊਗਾ। ਸਰਕਾਰਾਂ ਨੂੰ ਇਹ ਪਤਾ ਲੱਗ ਜੂ ਬਈ ਇਹ ਇਕੱਠੇ ਆ, ਇਹਨਾਂ 'ਚ ਕੋਈ ਮਤਭੇਦ ਗੱਲਾਂ ਦੇ ਹੋ ਸਕਦੇ।
ਆ ਯਾਰ ਮੂੰਹ ਵਾਲੇ ਜਿਹੜਾ ਉਹ ਖਰਾਬ ਹੋ ਗਏ ਆ, ਮਠਾਈ ਦੀ ਹੈ।
ਇਹ ਨਹੀਂ ਸਾਡੀ ਕੋਈ ਵੀ ਉਹੀ ਮੰਗਾਂ ਉਹਨਾਂ ਦੀਆਂ, ਉਹੀ ਸਾਡੀਆਂ, ਅਤੇ ਜੋ ਅਸੀਂ ਇਸ ਦਾ ਪੂਰਾ ਸਮਰਥਨ ਕਰਾਂਗੇ। ਆਉਣ ਵਾਲੇ ਸਮੇਂ ਜੋ ਵੀ ਜਥੇਬੰਦੀ ਫੈਸਲਾ ਲਊ, ਅਸੀਂ ਉਹਦੇ ਨਾਲ ਚੱਲਾਂਗੇ।
ਜੋ ਕੁਝ ਕਿਸਾਨ ਜਥੇਬੰਦੀਆਂ, ਗੈਰ ਰਾਜਨੀਤਿਕ ਮੋਰਚਾ ਤੇ ਸੰਘਰਸ਼ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜੋ ਦਿੱਲੀ ਜਾਣ ਦਾ ਹੈਗਾ, ਉਹ ਮੰਗਾਂ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਮੰਗਾਂ ਮੰਗਾਂ ਤਕਰੀਬਨ ਉਹੀ ਹੈ। ਜਿਵੇਂ ਐਮ ਐਸ ਪੀ ਦੀ ਗਰੰਟੀ ਦੀ ਗੱਲ ਹੋਵੇ, ਜੋ ਪਿਛਲੇ ਸਮੇਂ ਦੇ ਵਿੱਚ ਕਿਸਾਨ ਅੰਦੋਲਨਾਂ ਕਿਸਾਨ ਸ਼ਹੀਦ ਹੋਏ ਹੈ ਉਹਨਾਂ ਦੇ ਵਾਰਸਾਂ ਨੂੰ ਨੌਕਰੀ 'ਤੇ ਮੁਆਵਜ਼ੇ ਦੀ ਗੱਲ ਹੋਵੇ, ਕਰਜ਼ਾ ਮਾਫੀ ਦੀ ਗੱਲ ਹੋਵੇ, ਡਬਲਯੂ ਟੀ ਓ ਤੋਂ ਬਾਹਰ ਆਉਣ ਦੀ ਗੱਲ ਹੋਵੇ, ਮਤਲਬ ਮੰਗਾਂ ਸਾਰੀਆਂ ਇੱਕੋ ਹੀ ਹੈ, ਸਿਰਫ ਲੜਨ ਦਾ ਢੰਗ ਦਾ ਫਰਕ ਹੈ। ਕੱਲ੍ਹ ਉਹ ਕਿਸਾਨ ਦਿੱਲੀ ਜਾ ਰਹੇ ਸੀਗੇ, ਉਹਨਾਂ ਨੇ ਇਹਨਾਂ ਦਾ ਕਿਸਾਨਾਂ ਦਾ ਜਾਂ ਲੋਕਾਂ ਦਾ ਜਮਹੂਰੀ ਹੱਕ ਹੈਗਾ ਵੀ ਉਹ ਕਿਤੇ ਵੀ ਜਾ ਸਕਦੇ ਨੇ। ਉਹ ਜੇ ਉਹਨਾਂ ਨੇ ਪ੍ਰਦਰਸ਼ਨ ਕਰਨਾ, ਦਿੱਲੀ ਜਾਣ ਦੀ ਇਜਾਜ਼ਤ ਦੇਣੀ ਚਾਹੀਦੀ। ਪਰ ਹਰਿਆਣਾ ਸਰਕਾਰ ਨੇ ਕੀ ਕੀਤਾ, ਉੱਥੇ ਲਾਠੀ ਉੱਥੇ ਚੱਲੀ ਹੈ, ਰਬੜ ਦੀਆਂ ਗੋਲੀਆਂ ਉੱਥੇ ਚੱਲੀਆਂ ਨੇ, ਆਂਸੂ ਗੈਸ ਉੱਥੇ ਚੱਲੀ ਹੈਗੀ ਹੈ, ਟਾਇਰਾਂ ਦੇ ਵਿੱਚ ਗੋਲੀਆਂ ਮਾਰ ਕੇ ਜਿਹੜੇ ਹੈਗੇ ਆ ਟਰੈਕਟਰਾਂ ਦੇ ਟਾਇਰ ਪਾੜੇ ਗਏ ਆ। ਵੀ ਇਸ ਕਰਕੇ ਅਸੀਂ ਸਮਝਦੇ ਹਾਂ ਵੀ ਕਿਸਾਨਾਂ 'ਤੇ ਬਹੁਤ ਜ਼ਿਆਦਾ ਤਸ਼ੱਦਦ ਹੋਇਆ, ਸੌ ਤੋਂ ਉੱਤੇ ਕਿਸਾਨ ਫੱਟੜ ਹੋਏ ਨੇ। ਇਸ ਕਰਕੇ ਸਾਡੀ ਜਥੇਬੰਦੀ ਨੇ ਫਾਇਦਾ ਬਕਾਇਦਾ ਇਹ ਫੈਸਲਾ ਕੀਤਾ ਹੈ ਕੱਲ੍ਹ ਨੂੰ ਜਿਹੜੀਆਂ ਹੈਗੀਆਂ ਬਾਰਾਂ ਤੋਂ ਚਾਰ ਵਜੇ ਤੱਕ ਟ੍ਰੇਨਾਂ ਜਿਹੜੀਆਂ ਟ੍ਰੇਨਾਂ ਉਹ ਜਾਮ ਕੀਤੀਆਂ ਜਾਣਗੀਆਂ। ਜੇ ਸਰਕਾਰ ਇਹ ਤੋਂ ਵੱਧ ਕੋਈ ਘਟਨਾ ਵਾਪਰਦੀ ਹੈ ਤਾਂ ਉਹਦੇ ਬਾਰੇ ਹੋਰ ਐਕਸ਼ਨ ਬਾਰੇ ਵੀ ਸੋਚਿਆ ਜਾ ਸਕਦਾ ਹੈਗਾ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਸਰਕਾਰ ਨੂੰ ਇਹ ਤਸ਼ੱਦਦ ਜਿਹੜਾ ਬੰਦ ਕਰਨਾ ਚਾਹੀਦਾ।
ਬਲੌਰ ਸਿੰਘ ਜੀ, ਜੇਕਰ ਦਿੱਲੀ ਮੁੜ ਜਾਣਾ ਪਵੇ ਤੁਹਾਡੀ ਜਥੇਬੰਦੀ ਨੂੰ ਤਿਆਰ ਹੈ ਜੀ?
ਬਿਲਕੁਲ ਬਿਲਕੁਲ ਬਿਲਕੁਲ, ਜੇ ਜ ਸੰਘਰਸ਼ ਅਸੀਂ ਕਰਨਾ ਹੈਗਾ ਇਹਨਾਂ ਹੀ ਮੰਗਾਂ 'ਤੇ ਸੰਯੁਕਤ ਕਿਸਾਨ ਮੋਰਚੇ ਨੇ ਜੋ ਵੀ ਫੈਸਲਾ ਹੋਊਗਾ ਆਉਣ ਵਾਲੇ ਦੇ ਸਮੇਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਦਿੱਲੀ ਜਾਇਆ ਜਾਣਾ ਹੈਗਾ, ਇਹ ਫੈਸਲਾ ਹੈਗਾ। ਡੇਟ ਸਿਰਫ ਨਹੀਂ ਹੈ, ਡੇਟ ਹੈਗੀ ਆ ਵੀ ਮਾਰਚ ਦੇ ਸ਼ੁਰੂ 'ਚ ਆ ਜਾਂ ਥੋੜ੍ਹਾ ਬਹੁਤਾ ਅੱਗਾ ਪਿੱਛਾ ਉਹਦਾ, ਸੰਯੁਕਤ ਕਿਸਾਨ ਮੋਰਚਾ ਵੀ ਦਿੱਲੀ ਜਾਊਗਾ।
ਰੇਵਾੜੀ ਦੇ ਪਿੰਡ ਮਾਜਰਾ ਵਿੱਚ ਬਣਨ ਵਾਲੇ ਏਮਜ਼ ਦੇ ਨੀਂਹ ਪੱਥਰ ਪ੍ਰੋਗਰਾਮ ਦੀਆਂ ਤਿਆਰੀਆਂ ਜੰਗੀ ਪੱਧਰ ਤੇ ਚੱਲ ਰਹੀਆਂ ਹਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੋਲਾਂ ਫਰਵਰੀ ਨੂੰ ਏਮਜ਼ ਦਾ ਨੀਂਹ ਪੱਥਰ ਰੱਖਣਗੇ ਤੇ ਇਸ ਦੌਰਾਨ ਮੁੱਖ ਮੰਤਰੀ ਮਨੋਹਰ ਲਾਲ ਪ੍ਰਧਾਨ ਮੰਤਰੀ ਨਾਲ ਮੰਚ ਸਾਂਝਾ ਕਰਨਗੇ। ਇਸ ਪ੍ਰੋਗਰਾਮ ਵਿੱਚ ਕੇਂਦਰੀ ਰਾਓ ਇੰਦਰਜੀਤ ਸਿੰਘ ਵੀ ਮੌਜੂਦ ਰਹਿਣਗੇ। ਇਸ ਸੰਬੰਧੀ ਅੱਜ ਭਾਜਪਾ ਦੇ ਸੂਬਾ ਪ੍ਰਧਾਨ ਨਾਇਬ ਸਿੰਘ ਸੈਣੀ ਨੇ ਨੀਂਹ ਪੱਥਰ ਰੱਖਣ ਵਾਲੀ ਥਾਂ ਦਾ ਦੌਰਾ ਕਰਕੇ ਤਿਆਰੀਆਂ ਦਾ ਜਾਇਜ਼ਾ ਲਿਆ ਤੇ ਕਿਹਾ ਕਿ ਪ੍ਰਧਾਨ ਮੰਤਰੀ ਵੱਲੋਂ ਰੱਖੇ ਜਾਣ ਵਾਲੇ ਨੀਂਹ ਪੱਥਰ ਪ੍ਰੋਗਰਾਮ ਦੀਆਂ ਤਿਆਰੀਆਂ ਨੂੰ ਅੰਤਿਮ ਰੂਪ ਦਿੱਤਾ ਜਾ ਰਿਹਾ ਹੈ।
ਸਭ ਤੋਂ ਪਹਿਲਾਂ ਜੈ ਪੀਰਾਂ ਦੀ। ਮੈਂ ਰਜੀਵ ਕੁਮਾਰ, ਬਟਾਲੇ ਦਾ ਰਹਿਣ ਵਾਲਾ ਹਾਂ।
ਯਾਰ।
ਸਰ, ਸਾਰਿਆਂ ਤੋਂ ਪਹਿਲਾਂ ਮੇਰੇ ਕੋਲ ਸਿੰਪਲ ਰੇਹੜੀ ਸੀ। ਰੇਹੜੀ ਤੋਂ ਬਾਅਦ ਫਿਰ ਮੈਂ ਥੋੜ੍ਹਾ ਆਪਣਾ ਕੋਸ਼ਿਸ਼ ਕਰਦਾ ਰਿਹਾ, ਕੰਮ ਕਰਦਾ ਰਿਹਾ। ਪਹਿਲਾਂ ਆਪਣੇ ਕੋਲ ਇਕੱਲਾ ਸਿਗਰਟ ਬੀੜੀ ਚਾਹ ਦਾ ਸੀ। ਉਸ ਤੋਂ ਬਾਅਦ ਮੈਂ ਦੂਜੀ ਰੇਹੜੀ ਬਣਾਈ, ਉਹਦੇ ਵਿੱਚ ਮੈਂ ਸਾਬਣ ਸਰਫ ਰੱਖਣਾ ਸ਼ੁਰੂ ਕਰਤਾ, ਨਮਕ ਨੁਮਕ ਲਾ ਲਓ, ਕਰਿਆਨਾ ਥੋੜ੍ਹਾ ਥੋੜ੍ਹਾ ਸ਼ੁਰੂ ਕੀਤਾ। ਉਸ ਤੋਂ ਬਾਅਦ ਚਾਹ, ਕੋਲਡ ਡਰਿੰਕ ਸਾਰਾ ਰੱਖਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਮੇਰੇ ਵਿੱਚ ਉਹਦੇ ਵਿੱਚ ਜਗ੍ਹਾ ਨਹੀਂ ਸੀ ਬਣਦੀ। ਮੈਂ ਫਿਰ ਕਰਿਆਨਾ ਸਟੋਰ ਕਰਨ ਦੇ ਲਈ ਆਹ ਵੇਖੀ YouTube 'ਤੇ, ਇੱਦਾਂ ਹੀ ਬਣੀ ਸੀ ਕਿਤੇ, ਮੈਂ ਉਹ ਵੇਖੀ। ਫਿਰ ਉਸ ਤੋਂ ਬਾਅਦ ਮੈਂ ਆਪਣਾ ਹੀ ਸੋਚਿਆ ਕਿ ਚਲੋ ਅਸੀਂ ਵੀ ਆਹ ਕੰਮ ਕਰਦੇ। ਮੈਂ ਬਣਾਉਣਾ ਸ਼ੁਰੂ ਕਰਤਾ, ਬਣਵਾਇਆ ਇੱਕ ਮਹੀਨੇ ਬਾਅਦ, ਹੁਣ ਤਿੰਨ ਮਹੀਨੇ ਹੋ ਗਏ ਇਹਨੂੰ ਇੱਥੇ ਲਾਏ ਨੂੰ। ਸਾਰਾ ਸਮਾਨ ਅਵੇਲੇਬਲ ਕਰਤਾ ਵਾ, ਲਗਭਗ ਤੇ ਸਾਰਾ ਹੋ ਗਿਆ। ਹੁਣ ਗਰਮੀ ਆ ਗਈ ਆ, ਅਗਾਂਹ cold drink cold drink egg, ਸਾਰਾ ਸਮਾਨ ਇੱਥੇ ਅਵੇਲੇਬਲ ਆ।
ਅੱਛਾ ਮੈਂ
ਤੇ ਸਰ ਬੱਚੇ ਵੀ ਰਹਿੰਦੇ ਫੈਕਟਰੀਆਂ 'ਚ, ਜਿੱਦਾਂ ਫੈਮਿਲੀ ਰਹਿੰਦੀ ਆ, ਉਹ ਸਾਰੇ ਬੱਚੇ ਇੱਥੇ ਆਉਂਦੇ ਆ। ਦਿਨੇ ਸਕੂਲ ਟਾਈਮ 'ਚ ਕਾਪੀਆਂ ਪੈਨਸਲਾਂ ਵੀ ਲੈ ਕੇ ਜਾਂਦੇ ਇੱਥੋਂ। ਸਾਰਾ ਸਮਾਨ ਰੱਖਿਆ ਉਹਨਾਂ ਲਈ, ਖਾਣ ਪੀਣ ਦੀਆਂ ਵਸਤੂਆਂ ਵੀ ਰੱਖੀਆਂ ਜੀ, biscuit, toffee, cold drink cold drink Kurkure, chips, ਸਾਰਾ ਕੁਛ।
ਅੱਛਾ, ਕਰਿਆਨੇ ਦਾ?
ਕਰਿਆਨੇ 'ਚ ਵੀ ਸਾਰਾ ਰੱਖਿਆ ਜੀ, ਦਾਲ, ਚਾਵਲ, ਆਟਾ ਸਾਰਾ ਅਵੇਲੇਬਲ ਹੈ।
ਸਬਜ਼ੀਆਂ ਵੀ ਤੁਸੀਂ ਲੈ ਕੇ ਰੱਖੀਆਂ ਹੋਈਆਂ?
ਹਾਂਜੀ, ਸਬਜ਼ੀਆਂ, ਆਲੂ ਪਿਆਜ਼, ਆਲੂ ਪਿਆਜ਼ ਅਦਰਕ ਉਦਰਕ ਰੱਖੀਦਾ ਜ਼ਿਆਦਾ।
ਤੇ ਚਾਹ ਦਾ ਵੀ ਨਾਲ ਰੱਖਿਆ?
ਹਾਂਜੀ, ਚਾਹ ਸ਼ੁਰੂ ਤੋਂ ਰੱਖੀ ਜੇ, ਸਭ ਤੋਂ ਪਹਿਲਾਂ ਚਾਹ ਦਾ ਹੀ ਆਪਣਾ, ਉਸ ਤੋਂ ਬਾਅਦ ਬਾਕੀ ਸਾਰੀਆਂ ਕੰਮ, ਸਬਜ਼ੀ ਦਾ ਹੋ ਗਿਆ, ਕਰਿਆਨਾ ਹੋ ਗਿਆ, ਸਾਬਣ ਸਰਫ ਹੋ ਗਈ, ਸਾਰਾ ਕੁਛ ਅਵੇਲੇਬਲ ਹੈ।
ਤੇ ਭਾਜੀ, ਪਰਿਵਾਰ ਦੇ ਵਿੱਚ ਹੋਰ ਕੌਣ ਆ? ਤੁਸੀਂ ਇੱਥੇ ਇਕੱਲਾ ਹੀ ਸਾਂਭਦੇ ਪਏ?
ਪਰਿਵਾਰ ਵਿੱਚ ਮੈਂ ਜੇ, ਦੋ ਮੇਰੇ ਭਰਾ ਆ, ਮੋਮ ਆ, ਭਾਬੀ ਆ, ਡੈਡੀ ਐਕਸਪਾਇਰ ਹੋ ਗਏ।
ਤੇ ਤੁਸੀਂ ਪੜ੍ਹਾਈ ਕਿੰਨੀ ਕੀਤੀ?
ਪੜ੍ਹਾਈ ਸਰ ਮੈਂ ਦਸ ਟੈਂਨਥ ਪਾਸ।
ਤੇ ਫਿਰ ਛੱਡਣ ਦਾ ਕਾਰਨ ਵੀ?
ਛੱਡਣ ਦਾ ਕਾਰਨ ਇਹ, ਡੈਡੀ ਠੀਕ ਨਹੀਂ ਰਹਿੰਦੇ, ਉਹਨਾਂ ਦੇ ਨਾਲ ਫਿਰ ਮੈਨੂੰ ਇੱਥੇ ਕੰਮ 'ਤੇ ਆਉਣਾ ਪੈਂਦਾ ਸੀ। ਉਸ ਤੋਂ ਬਾਅਦ ਮੈਂ ਉਹਨਾਂ ਨਾਲ ਕੰਮ ਕਰਦਾ ਰਿਹਾ। ਬਾਅਦ 'ਚ ਉਹਨਾਂ ਦੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਡੈਥ ਹੋ ਗਈ। ਉਸ ਤੋਂ ਬਾਅਦ ਮੈਂ ਹੀ ਸਾਂਭਿਆ ਸਾਰਾ।
shambhuborder ਤੇ ਹਰਿਆਣਾ ਸਰਕਾਰ ਵੱਲੋਂ ਦਿੱਲੀ ਵੱਲ ਮਾਰਚ ਕਰ ਰਹੇ ਕਿਸਾਨਾਂ ਨਾਲ ਕੀਤਾ ਜਾ ਰਿਹਾ ਸਲੂਕ ਅਤਿ ਨਿੰਦਣਯੋਗ ਹੈ। ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਭਲਕੇ ਪੰਦਰਾਂ ਫਰਵਰੀ ਨੂੰ ਦੁਪਹਿਰ ਬਾਰਾਂ ਵਜੇ ਤੋਂ ਸ਼ਾਮੀ ਚਾਰ ਵਜੇ ਤੱਕ ਪੰਜਾਬ ਭਰ ਵਿੱਚ ਰੇਲ ਰੋਕੋ ਅੰਦੋਲਨ ਕੀਤਾ ਜਾਵੇਗਾ। ਇਸ ਦੇ ਵਿਰੋਧ ਵਿੱਚ ਉਹ ਸੋਲਾਂ ਫਰਵਰੀ ਨੂੰ ਭਾਰਤ ਬੰਦ ਦੀ ਹਿਮਾਇਤ ਵੀ ਕਰਨਗੇ ਤੇ ਚੌਵੀ ਫਰਵਰੀ ਨੂੰ ਚੰਡੀਗੜ੍ਹ ਵਿੱਚ ਧਰਨਾ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਜੇਕਰ ਕੇਂਦਰ ਸਰਕਾਰ ਦਾ ਰਵੱਈਆ ਠੀਕ ਨਾ ਹੋਇਆ ਤਾਂ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ।
ਪ੍ਰਗਟ ਸਿੰਘ ਸਰਪੰਚ।
ਜਿਹੜਾ ਪਿੰਡ ਕੰਗ ਵਿੱਚ ਤੁਹਾਡੇ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕੀ ਇਹ ਮਾਮਲਾ ਸਾਰਾ ਇਹ?
ਇਹ ਮਾਮਲਾ ਅੱਜ
ਸੁਸਾਇਟੀ ਦੀ ਚੋਣ ਆ ਜੀ ਤੇ ਸਾਰਾ ਪਿੰਡ ਇੱਕ ਬੰਨੇ ਆ, ਤੇ ਇਹ ਦੋ ਵਿਅਕਤੀ ਹਰਪਾਲ ਸਿੰਘ ਤੇ ਹਰਮਨਜੀਤ ਸਿੰਘ ਤੇ ਇੱਕ ਫੋਟੋ ਸਟੂਡੀਓ ਵਾਲਾ ਗੁਰਜੀਤ ਮੁੰਡਾ, ਇਹ ਕਾਰਵਾਈ ਚੁੱਕ ਕੇ ਰਜਿਸਟਰ ਲੈ ਗਏ ਆ।
ਜੀ।
ਜਦੋਂ ਇਹਨਾਂ ਨੇ ਵੇਖਿਆ ਵਾ ਵੀ ਸਾਰਾ ਪਿੰਡ ਇੱਕ ਬੰਨੇ ਆ, ਕਿਉਂਕਿ ਕਿਸਾਨਾਂ ਦਾ ਅਦਾਰਾ ਵਾ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਰਹੂਗਾ ਤੇ ਰਹਿਣਾ ਵੀ ਚਾਹੀਦਾ ਵਾ। ਇਹਨਾਂ ਨੇ ਧੱਕੇ ਦੇ ਨਾਲ ਜਿਹੜੀ ਆ ਅੱਜ ਉੱਥੋਂ ਅੰਦਰੋਂ ਕਾਰਵਾਈ ਰਜਿਸਟਰ ਚੁੱਕ ਕੇ ਖੜਿਆ ਵਾ। ਤੇ ਮੈਂ ਸਰਕਾਰ ਕੋਲੋਂ ਵੀ ਇਸ ਗੱਲ ਦੀ ਮੰਗ ਕਰਦਾ ਵਾਂ ਵੀ ਇਹਨਾਂ ਵਿਅਕਤੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਇਹਨਾਂ ਨੇ ਕਾਨੂੰਨ ਦੀਆਂ ਅੱਜ ਧੱਜੀਆਂ ਉਡਾਈਆਂ ਇਹਨਾਂ ਵਿਅਕਤੀਆਂ ਨੇ। ਸੌ ਦੋ ਸੌ ਬੰਦਾ ਪਿੰਡ ਦਾ ਮੌਜੂਦ ਸੀ ਜਦੋਂ ਇਹ ਅੰਦਰੋਂ ਰਜਿਸਟਰ ਕਾਰਵਾਈ ਚੁੱਕ ਕੇ ਨਾ ਖੜਿਆ ਵਾ, ਤੇ ਇਹਨਾਂ ਦੇ ਖਿਲਾਫ ਕਾਰਵਾਈ ਵੀ ਹੋਣੀ ਚਾਹੀਦੀ ਆ, ਕਿਉਂਕਿ ਇਹ ਕਿਸਾਨਾਂ ਦੀ ਜਿਹੜਾ ਵਾ ਅਦਾਰਾ ਵਾ ਤੇ ਕਿਸਾਨਾਂ ਦਾ ਹੀ ਰਹਿਣਾ ਚਾਹੀਦਾ ਵਾ, ਕਿਉਂਕਿ ਲਾਗੇ ਬੰਨੇ ਜਿਹੜੀਆਂ ਆਮ ਸੁਸਾਇਟੀਆਂ ਡੁੱਬ ਚੁੱਕੀਆਂ ਵਾ ਬਹੁਤੇ ਪਿੰਡਾਂ ਦੀਆਂ।
ਕੀ ਕਾਰਨ ਜਾਪਦਾ ਜਿਹੜਾ ਰਜਿਸਟਰ ਚੁੱਕ ਕੇ ਖੜਿਆ ਇੱਥੋਂ ਉਹਨਾਂ ਨਾਲ?
ਇਹਨਾਂ ਨੂੰ ਇਹ ਜਾਪਿਆ ਵਾ ਵੀ ਪਿੰਡ ਦੇ ਕਿਸਾਨ ਜਿਹੜੇ ਆ ਸਾਰੇ ਇੱਕ ਬੰਨੇ ਆ, ਇਹਨਾਂ ਦੇ ਨਾਲ ਕੋਈ ਬੰਦਾ ਹੈ ਨਹੀਂਗਾ, ਤੇ ਇਹਨਾਂ ਨੇ ਮਤਲਬ ਨਜਾਇਜ਼ ਫਾਇਦਾ ਉਠਾਇਆ ਆਪਣੀ ਤਾਕਤ ਦਾ, ਤੇ ਇਹਨਾਂ ਦੇ ਖਿਲਾਫ ਕਾਰਵਾਈ ਵੀ ਹੋਣੀ ਚਾਹੀਦੀ।
ਕਹਿੰਦੇ ਖਾਤਾ ਵੀ ਨਹੀਂ ਨਾ ਕਿਸੇ ਦਾ ਜਿਹਨਾਂ
ਇਹਨਾਂ ਦਾ ਕਿਸੇ ਦਾ ਖਾਤਾ ਵੀ ਹੈ ਨਹੀਂਗਾ ਜੀ। ਹਾਂਜੀ,
ਤੇ ਇੱਥੇ ਜਦੋਂ ਰਜਿਸਟਰ ਰਜਿਸਟਰ ਚੁੱਕ ਕੇ ਖੜ੍ਹਿਆ, ਇੱਥੇ ਕੋਈ ਅਫਸਰ ਸਾਹਿਬਾਨ, ਰਿਟਰਨਿੰਗ ਅਫਸਰ ਮੌਜੂਦ
ਬਾਕੀ ਇਹ ਸਾਰੇ ਦੁਕਾਨਦਾਰ ਵਰਗ ਆ ਜੀ, ਜਿੰਨੇ ਵੀ ਦੁਕਾਨਦਾਰ ਵਾਲੇ ਆਪਣਾ ਬਲੈਕਮੇਲਿੰਗ ਦਾ ਕਰਕੇ ਖੜੇ।
ਹਾਂ, ਰਿਟਰਨਿੰਗ ਅਫਸਰ ਅੰਦਰ ਆ, ਪਰ ਉਹ ਮਤਲਬ ਇਹਨਾਂ ਨੇ ਚੁੱਕ ਲਿਆ ਵਾ ਰਜਿਸਟਰ ਇੱਕ ਤੇ
ਹੈਗਾ ਜੀ?
ਬਸ ਬਹਾਨੇ ਨਾਲ ਵੀ ਰਜਿਸਟਰ ਸਾਈਨ ਕਰ ਲਓ।
ਬਹਾਨੇ ਨਾਲ ਰਜਿਸਟਰ ਚੁੱਕਿਆ ਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।